ਜਿਵੇਂ ਕਿ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਇੱਕ ਤਰੀਕ ਨੂੰ ਅਸੀਂ ਇੱਥੇ ਸੰਕੇਤਕ ਤੌਰ ਤੇ ਬੈਠਣਾ ਸੀਗਾ ਔਰ ਅਗਲੇ ਕੁਝ ਦਿਨਾਂ ਦੇ ਅੰਦਰ ਅਸੀਂ ਇਹਨੂੰ ਬੰਨ ਮਾਰਨਾ ਸੀ। ਅੱਜ ਅਸੀਂ ਤੁਹਾਨੂੰ ਕਿਉਂ ਸੱਦਿਆ ਕਿ ਅਸੀਂ ਇਸ ਸਿਲਸਿਲੇ ਦੀ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਰਿਹਰਸਲ ਵੀ ਕਰ ਲਈ ਸੀ, ਬੰਨ ਕਿਵੇਂ ਮਾਰਨਾ ਸੀਗਾ, ਔਰ ਅਸੀਂ ਬੰਨ ਮਾਰ ਰਹੇ ਸੀਗੇ। ਆ ਜਿਹੜਾ ਫੋਕਲ ਪੁਆਇੰਟ ਵਾਲਾ ਹੈ, ਸੀ ਐਸ ਟੀ ਪੁਆਇੰਟ ਹੈਗਾ ਜਿਹੜਾ, ਤੇ ਇੱਕ ਹੈਗਾ ਤਾਜਪੁਰ ਰੋਡ ਵਾਲਾ, ਸਭ ਤੋਂ ਡਾਈਂਗ ਇੰਡਸਟਰੀ ਦੀ ਜਿਹੜੀ ਉੱਥੋਂ ਪੂਰੇ ਦਾ ਪੂਰਾ ਲਿਕੁਇਡ ਪੈਂਦਾ ਹੈ, ਔਰ ਉਹ ਹੈਗਾ ਨੌਂ ਲੱਖ ਆ ਨੌਂ ਕਰੋੜ ਲੀਟਰ ਪਾਣੀ ਪੈਂਦਾ ਰੋਜ਼ ਦਾ, ਨੌਂ ਕਰੋੜ ਲੀਟਰ ਪਾਣੀ ਰੋਜ਼ ਦਾ। ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਇਆ ਹੀ ਉਹਨੇ ਆ, ਸਭ ਤੋਂ ਵੱਡਾ ਸੋਰਸ ਹੈ। ਸਭ ਤੋਂ ਪਹਿਲਾਂ ਅਸੀਂ ਉੱਥੇ ਬੰਨ ਮਾਰਨਾ ਸੀ ਔਰ ਉਹਦੀ ਅਸੀਂ ਰਿਹਰਸਲ ਵੀ ਕੀਤੀ ਪ੍ਰੋਪਰ ਔਰ ਕਰ ਵੀ ਦੇਣਾ ਸੀ। ਬਟ ਹੋਇਆ ਕੀ ਕਿ Punjab ਪੋਲਿਊਸ਼ਨ ਬੋਰਡ ਦਾ ਇੱਕ ਆਰਡਰ ਆਇਆ ਕਿ ਅਸੀਂ ਬੰਦ ਕਰ ਰਹੇ ਹਾਂ, ਮਤਲਬ ਗਵਰਨਮੈਂਟ ਬੰਦ ਕਰ ਰਹੀ ਹੈ। ਤਾਂ ਅਸੀਂ ਇਹ ਨਹੀਂ ਚਾਹੁੰਦੇ ਸੀ ਕਿ ਕਿਸੇ ਦੇ ਖਿਆਲ 'ਚ ਜਾਵੇ ਕਿ ਅਸੀਂ ਅੱਗੇ ਹੋ ਕੇ ਕਰਨਾ ਹੈ। ਹੁਣ ਅਸੀਂ ਇਹਨਾਂ ਨੂੰ ਵੇਹਨੇ ਅਗਲੇ ਦਿਨਾਂ 'ਚ ਕਿ ਬੰਦ ਕਰ ਰਹੇ ਨੇ ਕਿ ਨਹੀਂ ਕਰ ਰਹੇ। ਦੂਸਰੀ ਗੱਲ, ਪੰਚਾਇਤੀ ਇਲੈਕਸ਼ਨ ਅਨਾਉਂਸ ਹੋ ਚੁੱਕੇ ਨੇ, ਪੰਦਰਾਂ ਤਰੀਕ ਨੂੰ ਪੰਚਾਇਤ ਦੇ ਇਲੈਕਸ਼ਨ ਨੇ, ਫਿਰ ਝੋਨਾ ਤੇ ਫਿਰ ਕਣਕ। ਜਿੰਨੀਆਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ ਔਰ ਜੋ ਬੰਦੇ ਪੀੜਤ ਨੇ, ਵਿਕਟਮ ਨੇ, ਉਹਨਾਂ ਨੇ ਵੀ ਸਾਨੂੰ ਕਿਹਾ ਕਿ ਇਕੱਲਾ ਬੰਦ ਹੀ ਨਹੀਂ ਕਰਨਾ, ਬੰਦ ਕਰਨ ਤੋਂ ਬਾਅਦ ਪਹਿਰੇਦਾਰੀ ਵੀ ਕਰਨੀ ਹੈ। ਜੇ ਖੋਲਣ ਨਾ ਤੇ ਜੇ ਧੱਕੇ ਨਾਲ ਖੋਲਣਗੇ ਤਾਂ ਸਾਰੀ ਦੁਨੀਆ ਨੂੰ ਪਤਾ ਲੱਗੂਗਾ। ਸੋ ਉਹਦੇ ਲਈ ਅਸੀਂ ਅੱਜ ਤੁਹਾਨੂੰ ਤਕਲੀਫ ਦਿੱਤੀ ਤੇ ਅਸੀਂ ਇਹ ਕਾਲ ਦੇ ਰਹੇ ਹਾਂ ਕਿ ਤਿੰਨ ਦਸੰਬਰ ਨੂੰ, ਤਿੰਨ ਦਸੰਬਰ ਹੈ ਜੀ, ਤਿੰਨ ਦਸੰਬਰ ਨੂੰ ਅਸੀਂ ਆ ਜਿਹੜਾ ਹੈਗਾ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ ਸੀ ਐਸ ਟੀ ਪੁਆਇੰਟ ਹੈ, ਜਿਹੜੇ ਕਿ ਨੌਂ ਕਰੋੜ ਲੀਟਰ ਪਾਣੀ ਵੈਟ ਸੈਟਰ ਨੇ ਡਾਈਂਗ ਵਾਲਿਆਂ ਦਾ, ਦੋ ਸੌ ਪੰਜਾਹ ਯੂਨਿਟ ਦਾ ਪਾਣੀ ਉਹਦੇ ਚ ਆਉਂਦਾ ਕੈਮੀਕਲ, ਜਿਹਨੂੰ ਅਸੀਂ ਪੂਰੀ ਰਿਹਰਸਲ ਕਰ ਚੁੱਕੇ, ਅਸੀਂ ਇਹਨੂੰ ਬੰਦ ਕਰਾਂਗੇ ਔਰ ਕਹਿ ਕੇ ਤੁਹਾਡੇ ਰਾਹੀਂ ਸਾਰੇ Punjab ਨੂੰ, ਦੇਸ਼ ਨੂੰ ਆਵਾਹਨ ਕਰ ਰਹੇ ਹਾਂ ਕਿ ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ ਅਸੀਂ ਉਹਨੂੰ ਸ਼ਰੇਆਮ ਬੰਦ ਕਰਾਂਗੇ। ਜੇ ਕਿਸੇ ਨੇ ਰੋਕਣਾ ਤਾਂ ਉਹ ਜ਼ਿੰਮੇਦਾਰ ਹੋਊਗਾ। ਜੋ ਵੀ Punjab ਦੇ ਲੋਕਾਂ ਦਾ ਉਸ ਤੋਂ ਬਾਅਦ ਨੁਕਸਾਨ ਹੋਊਗਾ, ਜਾਨੀ ਜਾਂ ਮਾਲੀ, ਇਸ ਪਾਣੀ ਕਰਕੇ। ਔਰ ਇੱਕ ਗੱਲ ਹੋਰ ਕਲੀਅਰ ਕਰ ਦਈਏ, ਇਹ ਸ਼ੁਰੂਆਤ ਹੋਊਗੀ।
ਜਿਵੇਂ ਬੁੱਢਾ ਨਾਲਾ ਸਿੰਬਲ ਹੈ ਸਾਰੇ Punjab ਦੇ ਵਿੱਚ, ਜੋ ਦਰਿਆਈ ਪਾਣੀਆਂ ਦਾ ਤੇ ਥੱਲੜੇ ਪਾਣੀ ਦਾ ਘਾਣ ਕੀਤਾ ਜਾ ਰਿਹਾ, ਉਵੇਂ ਹੀ ਬੁੱਢੇ ਨਾਲੇ ਦੇ ਵਿੱਚ ਆ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ ਪੁਆਇੰਟ, ਇਹ ਸਿੰਬਲ ਨੇ, ਸਭ ਤੋਂ ਵੱਡੇ ਸਰੋਤ ਨੇ। ਨੌਂ ਕਰੋੜ ਲੀਟਰ ਪਾਣੀ ਡਾਈਂਗ ਦਾ ਕੈਮੀਕਲ ਵਾਲਾ ਉਹ ਵਿੱਚ ਪਾਇਆ ਜਾ ਰਿਹਾ, ਜੋ ਕਲੀਨ ਨਹੀਂ ਹੋ ਸਕਦਾ। ਇਸ ਲਈ ਪਹਿਲਾਂ ਅਸੀਂ ਇਹਨੂੰ ਬੰਦ ਕਰਾਂਗੇ। ਬੜੇ ਲੋਕ ਪੁੱਛਦੇ ਸੀ ਬੰਨ ਮਾਰ ਕੇ ਦਰਿਆ ਆਪਣਾ ਪਾਣੀ ਆ ਜਿਹੜਾ ਲੁਧਿਆਣੇ 'ਚ ਵੜੂਗਾ। ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਅਸੀਂ ਕੋਈ ਲੁਧਿਆਣੇ ਵਾਸੀਆਂ ਨੂੰ ਤੰਗ ਕਰਨ 'ਚ ਇੰਟਰਸਟਡ ਨਹੀਂ, ਬਲਕਿ ਲੁਧਿਆਣੇ ਵਾਲਿਆਂ ਨੂੰ ਮੁਕਤੀ ਦਿਵਾਉਣ 'ਚ ਇੰਟਰਸਟਡ ਹੈ ਇਹ ਪਾਣੀ ਤੋਂ, ਗੰਦੇ ਪਾਣੀ ਤੋਂ, ਕਾਲੇ ਪਾਣੀ ਤੋਂ। ਇਸ ਲਈ ਸਭ ਤੋਂ ਪਹਿਲਾਂ ਅਸੀਂ ਉਹਨੂੰ ਬੰਦ ਕਰਾਂਗੇ, ਫਿਰ ਅਗਲੀਆਂ ਚੀਜ਼ਾਂ ਤੇ ਵਧਾਂਗੇ। ਔਰ ਇਹ ਤਰੀਕਾ ਹੈ ਤੇ ਆ ਤਿੰਨ ਦਸੰਬਰ ਸਾਰੇ Punjab ਨੂੰ ਆਵਾਹਨ ਕਰ ਰਹੇ ਹਾਂ। ਉਹਦੇ ਲਈ ਅਸੀਂ ਜਥੇਬੰਦਕ ਲੈਵਲ ਤੇ ਸਾਰੇ Punjab ਦਾ ਦੌਰਾ ਵੀ ਕਰਾਂਗੇ, ਲੋਕਾਂ ਨੂੰ ਨਾਲ ਲਵਾਂਗੇ ਔਰ ਤਿੰਨ ਤਰੀਕ ਨੂੰ ਇੱਥੇ ਵੱਡੇ ਇਕੱਠ ਦੀ ਸ਼ਕਲ 'ਚ ਜਾ ਕੇ ਮਿਲੇ ਇਹਨੂੰ ਬੰਦ ਕਰਾਂਗੇ। ਆਹ ਦੱਸ ਕੇ ਕਰ ਰਹੇ ਹਾਂ ਕਿਉਂ ਇਹ ਪ੍ਰੋਗਰਾਮ ਇੱਕ ਵਾਰੀ ਫੇਰ ਦੱਸਦੇ ਹਾਂ ਬਦਲਿਆ ਕਿਉਂ ਹੈ। ਪਹਿਲਾਂ ਅਸੀਂ ਬੰਨ ਮਾਰ ਦੇਣਾ ਸੀ ਇਸੇ ਜਗ੍ਹਾ ਤੇ ਜਾ ਕੇ, ਅਸੀਂ ਉਹਦੀ ਰਿਹਰਸਲ ਵੀ ਕਰ ਲਈ ਸੀ, ਪਰ ਜਦੋਂ ਇਹਨਾਂ ਦਾ ਆਰਡਰ ਆਇਆ, ਜਦੋਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ ਕਿਹਾ ਕਿ ਹੁਣ ਜਦੋਂ ਇਹ ਵਿਨੇ ਕਰਦੇ ਆ Punjab ਗਵਰਨਮੈਂਟ ਕਿ ਨਹੀਂ, ਜਦ ਕਿ ਆਰਡਰ ਹੋ ਚੁੱਕਿਆ, ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ, Punjab ਪੋਲਿਊਸ਼ਨ ਬੋਰਡ ਕਹਿ ਚੁੱਕਿਆ ਕਿ ਇਹਨੂੰ ਬੰਦ ਕਰੋ, ਜੇ ਫੇਰ ਵੀ ਬੰਦ ਨਹੀਂ ਕਰਨਗੇ ਤਾਂ ਫੇਰ ਭਾਈ ਅਸੀਂ ਲੋਕਾਂ ਨੂੰ ਨਾਲ ਲੈ ਕੇ ਚਿੱਟੇ ਦਿਨ ਇਹਨੂੰ ਬੰਦ ਕਰਾਂਗੇ।
ਠੀਕ ਹੈ ਮਾੜਾ ਪਾਸੇ ਹੋਇਓ, ਮੈਨੂੰ ਮਾੜਾ ਗੁੱਸਾ ਚੜਾ ਬਾਈ, ਇੱਧਰ ਨੂੰ ਹੋਏ ਬਾਈ, ਆਹ ਥੱਲੇ ਨੂੰ ਕਰ ਦੇ ਬਾਈ।
ਡਾਕਟਰ ਤੁਸੀਂ ਕਹਿ ਦਿਓ। ਆ ਜਾ
ਭਾਜੀ ਥੋੜਾ ਪਿੱਛੇ ਲਿਆ।
ਆਹ ਦਿਖਾ ਦਿਓ ਕੈਮਰੇ ਵਾਲੇ, ਪਿੱਛੇ ਦਿਖਾ ਦਿਓ। ਆਹ ਚੰਗੀ ਤਰ੍ਹਾਂ ਦਿਖਾ ਦਿਓ, ਪਰਲੇ ਪਾਸੇ ਵੀ ਦਿਖਾ ਦਿਓ, ਇਹ ਵੀ ਦਿਖਾ ਦਿਓ, ਆਹ ਦਿਖਾ ਦਿਓ। ਆਹ ਮੁੱਖ ਮੰਤਰੀ ਚੁਣਿਆ ਯਾਰ ਅਸੀਂ Punjab ਦੇ ਅੰਦਰ। ਅੱਜ ਸਾਡੀ ਪ੍ਰੈਸ ਕਾਨਫਰੰਸ ਨੂੰ ਰੋਕਣ ਲਈ ਇੱਥੇ ਸੈਂਕੜੇ ਪੁਲਿਸ ਵਾਲੇ ਲਾਏ ਹੋਏ ਆ, ਡੰਡੇ ਲੈ ਕੇ ਆਲੇ ਦੁਆਲੇ ਬੱਸਾਂ ਭਰ ਕੇ, ਗੱਡੀਆਂ ਭਰ ਕੇ ਸਾਰੀ ਪੁਲਿਸ ਆਲੇ ਦੁਆਲੇ ਖੜੀ ਆ। ਅਸੀਂ ਡਾਕਾ ਮਾਰ ਰਹੇ ਆ, ਕਤਲ ਕਰ ਰਹੇ ਆ, ਚਿੱਟਾ ਵੇਚ ਰਹੇ ਆ, ਚਿੱਟਾ ਵੇਚਣ ਵਾਲੇ ਸ਼ਰੇਆਮ ਵੇਚ ਰਹੇ ਆ, ਸ਼ਰੇਆਮ ਇੱਥੇ ਡਾਕੇ ਵੱਜਦੇ ਆ, ਚੋਰੀਆਂ ਹੁੰਦੀਆਂ, ਲੁੱਟਾਂ ਹੁੰਦੀਆਂ, ਰੋਜ਼ ਕਤਲ ਹੁੰਦੇ ਆ। ਆਹ ਫੜੇ ਨਹੀਂ ਜਾਂਦੇ ਪੁਲਿਸਾਂ ਤੋਂ, ਆਹ ਸਰਕਾਰਾਂ ਤੋਂ। ਇੱਥੇ ਸਾਡੀ ਪ੍ਰੈਸ ਕਾਨਫਰੰਸ ਰੋਕਣ ਲਈ ਆਏ ਆ। ਕੱਲ ਕੱਲ ਦਾ ਸਾਡੇ ਆਖਣਾ ਕੁਲਦੀਪ ਸਿੰਘ ਖਹਿਰਾ ਜੀ ਡੀਸੀਪੀ ਲੁਧਿਆਣਾ ਬੁਲਾ ਕੇ ਕਹਿ ਰਿਹਾ ਪ੍ਰੈਸ ਕਾਨਫਰੰਸ ਨਹੀਂ ਕਰਨ ਦੇਣੀ। ਕਿਉਂ ਬਈ, ਅਸੀਂ ਮਾੜਾ ਕਰ ਰਹੇ ਆ? ਆਹ ਲੋਕ ਮਰ ਗਏ ਸਾਰਾ ਦੱਖਣੀ ਮਾਲਵਾ ਯਾਰ, ਜ਼ਹਿਰਾਂ ਪਾ ਕੇ ਤੁਸੀਂ ਮਾਰਤੇ ਚਾਲੀ ਸਾਲ ਤੋਂ ਪਾਈ ਡਰਾਮਾ ਜ਼ਹਿਰਾਂ ਤੁਸੀਂ। ਨੌ ਕਰੋੜ ਲੀਟਰ ਪਾਣੀ, ਜਿਵੇਂ ਬਾਈ ਅਮਤੋਜ ਨੇ ਕਿਹਾ, ਨੌ ਕਰੋੜ ਲੀਟਰ ਪਾਣੀ ਰੋਜ਼ ਦਾ ਪੈਂਦਾ, ਰੋਜ਼ ਦਾ।
ਹਰ ਰੋਜ਼ ਭਾਈ
ਉਹ ਮਰ ਗਏ ਸਾਰੇ ਇੱਥੇ ਕਾਲੇ ਪੀਲੀਏ ਨਾਲ, ਕੈਂਸਰ ਨਾਲ, ਹੱਡੀਆਂ ਦੇ ਰੋਗ, ਚਮੜੀ ਦੇ ਰੋਗ, ਜਵਾਕ ਮਰ ਚੱਲੇ ਸਾਡੇ ਯਾਰ।
ਤੁਸੀਂ ਸਾਨੂੰ ਸਰਕਾਰ ਪੁੱਛਣੇ, ਇਹਨੂੰ ਪੁੱਛਣਾ ਨਹੀਂ ਸਰਕਾਰ ਤਾਂ ਕਹਿੰਦੇ ਆ। ਐਡਾ ਧੱਕਾ, ਐਡੀ ਗੁੰਡਾਗਰਦੀ। ਸ਼ਰੇਆਮ ਪੁਲਿਸ ਨੇ ਕਿਹਾ ਕਿ ਉੱਥੇ ਨਹੀਂ ਬੈਠਣ ਦੇਵਾਂਗੇ, ਅਸੀਂ ਕਾਨਫਰੰਸ ਨਹੀਂ ਕਰਨ, ਅਸੀਂ ਐਲਾਨ ਕਰਦੇ ਆਂ। ਅੱਜ ਪੁਲਿਸ ਨੂੰ ਵੀ ਕਹਿੰਦੇ ਆ, ਸਰਕਾਰ ਨੂੰ ਵੀ ਕਹਿੰਦੇ ਆ ਵੀ ਅਸੀਂ ਤਿੰਨ ਦਸੰਬਰ ਰੱਖਿਆ, ਸ਼ਰੇਆਮ ਬੰਦ ਕਰਾਂਗੇ, ਜੋ ਮਰਜ਼ੀ ਕਰ ਲਿਓ ਯਾਰ।
ਸ਼ਰੇਆਮ ਬੰਦ ਕਰਾਂਗੇ,
ਇਹ ਬਹੁਤ ਹੋ ਗਿਆ, ਤੁਹਾਡੇ ਚ ਪਰਚਾ ਪਰਚਾ ਦੇ ਦਿਓ, ਗੋਲੀਆਂ ਡਾਂਗਾ ਜੋ ਮਰਜ਼ੀ ਮਾਰ ਲਿਓ ਯਾਰ, ਆਵਾਂਗੇ। ਇਹ ਤਿੰਨ ਦਸੰਬਰ ਕਿਉਂ ਰੱਖੀ ਹੈ ਵੀ ਸੁਣ ਲਓ। ਅਸੀਂ ਜਿੱਦੇ ਐਲਾਨ ਕੀਤਾ ਨਾ ਵੀ ਇੱਕ ਤਰੀਕ ਨੂੰ ਇੱਥੇ ਬੈਠਾਂਗੇ, ਅਗਲੇ ਦਿਨ ਅਗਲੇ ਦਿਨ ਐਲਾਨ ਹੁੰਦਾ ਸਰਪੰਚੀ ਦੀਆਂ ਚੋਣਾਂ ਦਾ। ਬਹੁਤ ਬੰਦਿਆਂ ਦੇ ਫੋਨ ਆਉਂਦੇ ਆ ਸੱਜਣਾ ਦੇ, ਕਹਿੰਦੇ ਬਾਈ ਯਾਰ ਚੋਣਾਂ ਆ ਗਈਆਂ, ਉਲਝੇ ਹੋਏ ਆ, ਕੋਈ ਕਹਿੰਦਾ ਕਾਗਜ਼ ਭਰਦੇ ਆ, ਕੋਈ ਕਹਿੰਦਾ ਗੇੜਾ ਦਿੰਦੇ ਆ, ਤੁਸੀਂ ਇਹਨੂੰ ਅੱਗੇ ਰੱਖ ਲਓ। ਅਸੀਂ ਆਖਿਆ ਜੇ ਅੱਗੇ ਰੱਖਦੇ ਆ, ਪੰਦਰਾਂ ਤੋਂ ਬਾਅਦ ਵੈਸੇ ਝੋਨੇ ਦੀ ਵਢਾਈ ਸ਼ੁਰੂ ਆ, ਜਾਂ ਕਣਕ ਵੀ ਬੀਜਣੀ ਆ, ਕੋਈ ਗੱਲ ਨਹੀਂ, ਝੋਨਾ ਵੱਢ ਲਿਓ, ਕਣਕ ਬੀਜ ਲਿਓ, ਉਦੋਂ ਬਾਅਦ ਤਿੰਨ ਦਸੰਬਰ ਨੂੰ ਖੁੱਲਾ ਟਾਈਮ ਹੈ, ਪੂਰੇ Punjab 'ਚ ਉਦੋਂ ਪਹਿਲਾਂ ਤੁਰਾਂਗੇ। ਤੇ ਐਲਾਨ ਆ, ਸ਼ਰੇਆਮ ਐਲਾਨ ਹੈ। ਜੇ ਅਠਾਰਾਂ ਜੂਨ ਨੂੰ ਅਸੀਂ ਕਿਹਾ ਸੀਗਾ ਨਾ ਵੀ ਬੰਦ ਕਰਾਂਗੇ ਤਾਂ ਬੰਦ ਕਰਾਂਗੇ ਯਾਰ। ਇਹ ਹੁਣ ਭਗਵੰਤ ਨੇ ਸੋਚਣਾ, ਸਰਕਾਰ ਨੇ ਸੋਚਣਾ ਵੀ ਤੁਸੀਂ ਆਹ ਗੁੰਡਾਗਰਦੀ ਕਰਨੀ ਆ, ਆਹ ਧੱਕੇਸ਼ਾਹੀ ਕਰਨੀ ਆ, ਆਹ ਤਾਂ ਜਮੇ ਹੀ ਹੱਦ ਹੋ ਗਈ ਵੀ ਅਸੀਂ ਪ੍ਰੈਸ ਦੇ ਵਿੱਚ ਵੀ ਨਾ ਜੀ ਤੜਕੇ ਦਾ ਇੰਸਪੈਕਟਰ ਫੋਨ ਕਰੀ ਜਾਂਦਾ ਇਹਨਾਂ ਬੰਦਿਆਂ ਨੂੰ, ਸਾਡਾ ਟੀਮ ਨੂੰ, ਕਿ ਨਾ ਜੀ ਉੱਥੇ ਨਹੀਂ ਅਸੀਂ ਪ੍ਰੈਸ ਕਰਨ ਵਧੀਆ ਲਾ ਕੇ ਚਾਰ ਚੁਫੇਰੇ ਬੰਦੇ। ਨਾ ਅਸੀਂ ਸੜਕ ਰੋਕਣ ਦੀ ਗੱਲ ਕਰਦੇ ਆ ਯਾਰ, ਨਾ ਲੋਕਾਂ ਨੂੰ ਤੰਗ ਕਰ ਰਹੇ ਆ, ਆਪਣੀ ਗੱਲ ਰੱਖਣ ਦਾ ਵੀ ਅਧਿਕਾਰ ਨਹੀਂ। ਪਹਿਲਾਂ ਇਹਨਾਂ ਨੇ ਕੀ ਕੀਤਾ, ਚੌਵੀ ਦਾ ਇਕੱਠ ਹੋਇਆ ਇੱਥੇ ਐਸੇ ਪੁਲ ਦੇ ਥੱਲੇ ਵੱਡਾ, ਸਾਰੇ ਮੀਡੀਆ ਨੂੰ ਕਹਿ ਕੇ ਸਰਕਾਰ ਨੇ ਰੋਕਿਆ ਕਿ ਅਸੀਂ ਇਹ ਕਰਨ ਨਹੀਂ ਦੇਣਾ, ਇਹਨੂੰ ਚਲਾਓ ਨਾ, ਇਹਨੂੰ ਬੰਦ ਕਰ ਦਿਓ, ਡਿਲੀਟ ਵੀ ਕਰਾਈਆਂ ਸਾਡੀਆਂ ਇੱਥੋਂ ਦੀ ਕਵਰੇਜ ਹੋਈ ਵੀ। ਫੇਰ ਹੁਣ ਪੁਲਿਸ ਰਾਹੀਂ ਦਬਾਅ ਪਾਉਣ ਲੱਗ ਗਏ ਵੀ ਉੱਥੇ ਨਹੀਂ ਬੈਠਣ ਦੇਵਾਂਗੇ ਜੀ, ਇਹਦਾ ਕੋਡ ਲੱਗਿਆ। ਕਮਾਲ ਆ ਯਾਰ, ਉਹ ਕੋਡ ਅਸੀਂ ਢੂਹੇ 'ਚ ਲੈਣਾ, ਸਾਡੇ ਮਰ ਗਿਆ Punjab ਜ਼ਹਿਰਾਂ ਪਾ ਪਾ ਕੇ ਮਾਰਤਾ ਤੁਸੀਂ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਓਏ, ਤੁਸੀਂ ਕਿਹੜੀਆਂ ਵੋਟਾਂ 'ਚ ਉਲਝੇ ਫਿਰਦੇ ਹੋ? ਉਹ ਤੁਹਾਡੇ ਜਵਾਕ ਨਹੀਂ ਪੈਦਾ ਹੋਣੇ ਜਵਾਕ ਓਏ, ਸਾਰੇ ਪਾਣੀ 'ਚ ਯੂਰੇਨੀਅਮ ਆ ਗਿਆ, ਧਰਤੀ ਹੇਠਾਂ ਯੂਰੇਨੀਅਮ ਆ ਗਿਆ, ਦਰਿਆਵਾਂ ਦੇ ਪਾਣੀਆਂ 'ਚ ਯੂਰੇਨੀਅਮ ਆ ਗਿਆ। ਕਿਵੇਂ ਬਚਣਾ? ਪੁਲਿਸ ਵਾਲੇ ਖੜੇ ਆ, ਪਾਣੀ ਨਹੀਂ ਪੀਂਦੇ? Bhagwant Mann ਪਾਣੀ ਨਹੀਂ ਪੀਂਦਾ? ਇਹਨਾਂ ਦੇ ਵਰਕਰ ਪਾਣੀ ਨਹੀਂ ਪੀਂਦੇ? ਉਹ ਪਾਣੀ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਪੀਂਦੇ ਆ। ਉਹ ਪਾਣੀਆਂ ਦਾ ਜੀਵਨ ਆ। ਉਹ ਖੜ ਕੇ ਦੇਖੋ ਕਿਤੇ ਬੁੱਢੇ ਦਰਿਆ ਤੇ ਆ ਕੇ ਖੜ ਕੇ ਦੇਖਿਓ, ਦਸਾਂ ਮਿੰਟਾਂ 'ਚ ਬੇਹੋਸ਼ ਹੋ ਕੇ ਡਿੱਗ ਪਾਉਂਗੇ ਓਏ। ਜਿਹੜੀਆਂ ਜ਼ਹਿਰਾਂ ਲੋਕੋ ਤੁਸੀਂ ਪੀ ਰਹੇ ਆ, ਹੱਥ ਬੰਨ ਕੇ ਬੇਨਤੀਆਂ Punjab ਦੇ ਲੋਕੋ, ਉਹ ਛੱਡ ਦੋ ਇਹਨਾਂ ਨੇ ਚੱਪਲਾਂ ਜੱਟਣੀਆਂ ਲੀਡਰਾਂ ਦੀਆਂ। ਉਹ ਤੁਸੀਂ ਕਰੋੜਾਂ ਰੁਪਈਆ ਲਾ ਕੇ ਉਹ ਜ਼ਮੀਨਾਂ ਵੇਚ ਕੇ ਸਰਪੰਚੀ ਦੇ ਵਿੱਚ ਹੁਣ ਤੁਸੀਂ ਉਹ ਪਿੱਛੇ ਪਿੱਛੇ ਭੱਜੇ ਫਿਰਦੇ ਹੋ, ਮੈਂ ਫਲਾਨੀ ਪਾਰਟੀ ਦਾ, ਮੈਂ ਧਮਕਾਨੀ ਪਾਰਟੀ ਦਾ। ਉਹ ਕੀ ਟੱਟੂ ਦਿੱਤਾ ਪਾਰਟੀਆਂ ਨੇ ਓਏ? ਜ਼ਮੀਨਾਂ ਵੇਚ ਬੈਠੋਗੇ, ਘਰ ਲਾ ਲੋਗੇ, ਦੁਸ਼ਮਣੀਆਂ ਪਾ ਲੋਗੇ, ਬੰਦੇ ਮਾਰੋਗੇ, ਸਿਰ ਪਾੜੋਗੇ। ਓਏ ਆ ਬਚਾ ਲਓ ਜੇ ਆਪਦੀ ਜਵਾਨੀ ਆਪਦੇ ਜਵਾਕ ਨਾਲ, ਜ਼ਹਿਰਾਂ ਤੋਂ ਰੋਕ ਲਓ Punjab ਨੂੰ। ਉਹ ਭੱਜ ਚੱਲਿਆ ਬਾਹਰ ਨੂੰ Punjab. ਆ ਮਾੜੇ ਮੋਟੇ ਚਿੱਟੇ ਨਾ ਮਾਰਤੇ ਓਏ, ਉਹ ਰਹਿੰਦੇ ਖੁੰਦਾਂ ਨੂੰ ਪਾਣੀ ਮਾਰ ਦੂ, ਆ ਪਾਣੀ ਮਾਰ ਦੂ। ਆ ਸਾਰਾ ਦੱਖਣੀ ਮਾਲਵਾ ਗਿਆ, ਫਿਰੋਜ਼ਪੁਰ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗੇ ਦੇ ਪਿੰਡਾਂ 'ਚ ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ, ਬਾਰਾਂ ਬਾਰਾਂ ਤੇਰਾਂ ਤੇਰਾਂ ਕੇ ਮਹੀਨੇ ਚ ਕੈਂਸਰ ਦੇ ਸਾਹਮਣੇ ਆਉਂਦੇ ਆ। ਸਾਲ ਸਾਲ ਦੇ ਜਵਾਕਾਂ ਦੇ ਗੁਰਦੇ ਫੇਲ ਹੋ ਗਏ, ਹਸਪਤਾਲ ਭਰੇ ਪਏ ਆ। ਉਹ ਰਿਪੋਰਟਾਂ ਦੱਬੀਆਂ ਜਾਣ ਬੁੱਝ ਕੇ ਸਰਕਾਰ ਨੇ ਰਿਪੋਰਟਾਂ, ਇਹ ਯੂਰੇਨੀਅਮ ਅੱਜ ਦਾ ਨਹੀਂ, ਦਸ ਸਾਲ ਪਹਿਲਾਂ ਦੀਆਂ ਰਿਪੋਰਟਾਂ ਵੀ ਪਾਣੀ ਯੂਰੇਨੀਅਮ ਹੈ, ਜਾਣ ਕੇ ਰਿਪੋਰਟਾਂ ਦੱਬੀਆਂ ਇਹ ਵੀ ਲੋਕਾਂ ਨੂੰ ਜੇ ਪਤਾ ਲੱਗ ਯੂਰੇਨੀਅਮ ਪਾਣੀ ਲੋਕ ਉੱਠ ਨਾ ਖੜੇ ਹੋਣ। ਉਹ ਉੱਠ ਖੜੋ, ਹੁਣ ਤਾਂ ਮਰ ਚੱਲੇ, ਹੁਣ ਤਾਂ ਖੱਪ ਚੱਲੇ। ਸੋ ਇਸ ਕਰਕੇ ਅਸੀਂ ਅੱਜ ਦਾ ਪ੍ਰੋਗਰਾਮ ਆ ਅੱਗੇ ਪਾਇਆ। ਜੇ ਕਿਸੇ ਨੂੰ ਲੱਗਦਾ ਕਿ ਸਾਡੇ ਦਬਾਅ ਕਰਕੇ ਆ ਸ਼ਰੇਆਮ ਚੈਲੰਜ ਕਰਦਾ, ਆਹ ਸ਼ਰੇਆਮ ਫੜ ਲਓ ਯਾਰ, ਜੇ ਬਹਿਣਾ ਹੁੰਦਾ ਵੀ ਬਹਿੰਦਾ ਵੀ। ਤੇ ਤਿੰਨ ਤਰੀਕ ਨੂੰ ਸ਼ਰੇਆਮ ਚਿੱਟੇ ਦਿਨ ਆ ਕੇ ਬੰਦ ਕਰਾ ਕੇ Punjab ਦੇ ਲੋਕਾਂ ਨੂੰ ਅਪੀਲ ਕਰਦਾ ਓਏ ਆ ਜਾਓ ਜੇ ਬਚਣਾ। ਤਿੰਨ ਦਸੰਬਰ ਯਾਦ ਰੱਖੋ, ਤੋਂ ਪਹਿਲਾਂ Punjab ਦੇ ਵਿੱਚ ਨਿਕਲਾਂਗੇ, ਇਸ ਜਿਹੜਾ ਲੋਕਾਂ ਨੂੰ ਜਗਾਵਾਂਗੇ, ਦਿਖਾਵਾਂਗੇ ਵੀ ਆ ਯਾਰਾਂ ਪੀ ਰਹੇ ਹੋ।
ਆ ਜਿਹੜਾ ਆ ਜਿਹੜੇ ਦੀ ਗੱਲ ਕਰਦੇ ਅਸੀਂ ਤਾਜਪੁਰ ਵਾਲੇ ਦੀ, ਇਹ ਫੋਕਲ ਪੁਆਇੰਟ ਵਾਲੇ ਦੀ, ਉੱਥੇ ਜਦੋਂ ਅਸੀਂ ਰਿਹਰਸਲ ਵੀ ਕੀਤੀ, ਮੂੰਹ ਬੰਨ ਕੇ ਖੜਨਾ ਪੈਂਦਾ। ਜੋ ਲੱਖੇ ਨੇ ਕਿਹਾ ਨਾ ਹੁਣੇ ਖੜ ਕੇ ਵਿਖਾ ਦਿਓ ਜਮਾਲਪੁਰ ਜਾ ਕੇ, ਸਾਰਾ ਸਿਰ ਭਰ ਜਾਂਦਾ, ਕੁੜਤੇ ਪਜਾਮੇ ਕਾਲੇ ਹੋ ਜਾਂਦੇ ਨੇ। ਇਹ ਤੁਹਾਡੇ ਲਈ ਆ, ਹੋਰ ਕਿਹਦੇ ਲਈ ਹੈ? ਆ ਜਿਵੇਂ ਲੱਖੇ ਨੇ ਕਿਹਾ ਪੀਂਦੇ ਨਹੀਂ ਸਾਰੇ ਜਣੇ। ਆ Bhagwant Mann ਨੂੰ ਹੁਣ ਪਤਾ ਨਹੀਂ ਕੀ ਇਹ ਲੇਬਰ ਦੀ ਪ੍ਰੋਬਲਮ ਹੋਈ ਹੈ, ਪਾਣੀਆਂ ਨਾਲ ਹੀ ਹੁੰਦੀ ਹੈ, ਕਾਹਦੇ ਨਾਲ ਹੁੰਦੀ ਹੈ ਇਹ, ਕਾਹਦੇ ਲਈ ਹੈ ਇਹ? ਸੋ ਤੁਹਾਨੂੰ ਦੱਸ ਰਹੇ ਆ, ਇਹ ਕਰ ਵੀ ਦੇਣਾ ਸੀ, ਇਸ ਲਈ ਰੁਕਿਆ ਕਿ Punjab ਗਵਰਨਮੈਂਟ ਕਹਿ ਰਹੀ ਹੈ ਅਸੀਂ ਬੰਦ ਕਰ ਰਹੇ ਹਾਂ, ਤੇ ਜੇ ਤੁਸੀਂ ਆਪਦਾ ਆਰਡਰ ਵੀ ਫਾਲੋ ਨਹੀਂ ਕਰ ਰਹੇ ਤਾਂ ਕੀ ਇਹ ਤੁਸੀਂ ਰਹਿਣ ਦਾ ਤੁਹਾਨੂੰ ਹੱਕ ਹੈ ਸਰਕਾਰ 'ਚ? ਤੁਸੀਂ ਕਹਿ ਰਹੇ ਹੋ ਇਹ ਗਲਤ ਹੈ, ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਰਿਹਾ ਇਹ ਗਲਤ ਹੈ, Punjab ਪੋਲਿਊਸ਼ਨ ਬੋਰਡ ਕਹਿ ਰਿਹਾ ਗਲਤ ਹੈ, Punjab ਗਵਰਨਮੈਂਟ ਕਹਿ ਰਹੀ ਹੈ ਗਲਤ ਹੈ, ਤੇ ਜੇ ਫੇਰ ਵੀ ਚੱਲ ਰਿਹਾ, ਜਾ ਕੇ ਵੇਖੋ ਹਜੇ ਵੀ ਚੱਲ ਰਿਹਾ। ਤੇ ਜੇ ਚੱਲ ਰਿਹਾ ਤਾਂ ਉਹਦਾ ਦੋਸ਼ੀ ਕੌਣ ਹੈ? ਇਹਨਾਂ ਨੇ ਕੁਝ ਨਹੀਂ ਕਰਨਾ। ਫਿਰ ਇੱਕ ਵਾਰੀ ਤੁਹਾਨੂੰ ਕਹਿ ਰਹੇ ਹਾਂ, ਲੋਕਾਂ ਨੂੰ ਤਿੰਨ ਤਰੀਕ ਨੂੰ ਤੁਹਾਨੂੰ ਨਾਲ ਲੈ ਕੇ ਚਿੱਟੇ ਦਿਨ ਉਹਨੂੰ ਬੰਦ ਕਰਾਂਗੇ, ਸਭ ਤੋਂ ਪਹਿਲਾਂ ਉਹਨੂੰ ਔਰ ਫੇਰ ਅਗਲੀਆਂ ਚੀਜ਼ਾਂ ਨੂੰ। ਜੇ ਇਹਨਾਂ ਨੇ ਜੋ ਸਾਨੂੰ ਫੜਨਾ ਹੈ, ਕੇਸ ਪਾਉਣੇ ਹੈ, ਕਰਨ ਕਰਦੇ ਕਰਨ, ਜੇ ਗੁਨਾਹ ਹੈ ਨਾ ਤਾਂ ਲੋਕਾਂ ਲਈ, ਇਨਸਾਨੀਅਤ ਲਈ ਅਸੀਂ ਇਹ ਗੁਨਾਹ ਕਰਾਂਗੇ।
ਬਹੁਤ ਬਹੁਤ ਧੰਨਵਾਦ, ਧੰਨਵਾਦ ਲਾਸਟ ਗੱਲ ਕਰ ਲਈਏ, ਮੈਂ ਰੀਫਰੇਜ਼ ਹੀ ਕਰਨ ਲੱਗਾ ਆ।
ਇੱਕ ਲਾਸਟ ਕਹਿ ਦੇਣ, ਫਿਰ ਆਪਾਂ ਸਵਾਲ।
ਕਾਲੇ ਪਾਣੀ ਦੇ ਮੋਰਚੇ ਦੀ ਟੀਮ ਨੇ ਸਕਸੈਸਫੁਲੀ ਆਪਣਾ ਟਰਾਇਲ ਜਿਹੜਾ ਆ ਉਹ ਬੁੱਢੇ ਦਰਿਆ ਤੇ ਜਿੱਥੇ ਕਾਲਾ ਪਾਣੀ ਡਿੱਗਦਾ ਕਰ ਲਿਆ, ਜਿਵੇਂ ਕਿ ਅਮਿਤੋਜ ਜੀ ਨੇ ਤੁਹਾਨੂੰ ਦੱਸਿਆ। ਇਸ ਤੋਂ ਬਾਅਦ ਕਿਉਂਕਿ ਸਰਕਾਰ ਨੇ ਜੋ ਸਾਡੇ ਹਾਲਾਤ ਬਣਾਏ ਆ, ਸਾਡਾ ਸੰਜਮ ਟੁੱਟ ਚੁੱਕਾ ਹੈ। ਅਸੀਂ ਬਹੁਤ ਬਹੁਤ ਸੰਜਮ ਰੱਖ ਕੇ ਵੇਖ ਲਿਆ। ਅੱਜ ਸਰਕਾਰ ਨੇ ਇੰਨੇ ਮਹੀਨਿਆਂ ਦੇ ਬਾਅਦ ਰਾਬਤਾ ਤਾਂ ਕੀ ਕਰਨਾ ਸੀ ਸਾਡੇ ਕਾਲੇ ਪੀਂਦੇ ਲੋਕਾਂ ਨੂੰ ਔਰ ਨੁਮਾਇੰਦਾ ਜਮਾਤ ਨੂੰ। ਅੱਜ Bhagwant Mann ਮੁੱਖ ਮੰਤਰੀ ਦੀ ਸਰਕਾਰ ਇਹ ਸੁਨੇਹਾ ਭੇਜਦੀ ਆ ਪੁਲਿਸ ਦੇ ਰਾਹੀਂ ਵੀ ਤੁਸੀਂ ਆਪਣੀ ਜਿਹੜੀ ਗੱਲ ਵੀ ਰੱਖਣੀ ਹੈ ਉਹ ਵੀ ਰੱਖਣੀ ਛੱਡ ਦਿਓ। ਇਸ ਕਰਕੇ ਜਿਹੜਾ ਸਾਡਾ ਪ੍ਰੋਗਰਾਮ ਹੈ, ਜਿਵੇਂ ਕਿ ਐਲਾਨ ਕੀਤਾ, ਉਹਦਾ ਟਰਾਇਲ ਸਕਸੈਸਫੁਲ ਹੋਇਆ ਆ। ਤਿੰਨ ਤਰੀਕ ਨੂੰ ਬੰਨ ਮਾਰ ਦਿਆਂਗੇ ਔਰ Punjab ਸਰਕਾਰ ਦੇ ਇਸ ਵਤੀਰੇ ਦੀ ਵੀ ਜਿਹੜਾ ਸਾਡੇ ਨਾਲ ਰਾਬਤਾ ਨਾ ਰੱਖਿਆ, ਨਾ ਜਿਹੜੇ ਸਰਕਾਰਾਂ ਨੇ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਆਰਡਰ ਰੱਖੇ, ਨਾ ਉਹਨਾਂ ਨੂੰ ਇੰਪਲੀਮੈਂਟ ਕੀਤਾ। ਹੋ ਸਕਦਾ ਇਹੋ ਜੀ ਸਰਕਾਰ ਆਪਣੇ ਆਕਾ ਦੇ ਮੂਹਰੇ ਬੋਲਣ ਦੀ ਹਿੰਮਤ ਨਾ ਰੱਖਦੀ ਹੋਵੇ, ਪਰ Punjab ਦੇ ਲੋਕ ਇਸ ਮੁੱਖ ਮੰਤਰੀ ਵਰਗੇ ਹੈ ਨਹੀਂ, ਆਪਣਾ ਹੱਕ ਲੈਣਾ ਜਾਣਦੇ ਆ। ਤਿੰਨ ਤਰੀਕ ਨੂੰ ਇਸ ਨੌਂ ਕਰੋੜ ਲੀਟਰ ਦੇ ਵਿੱਚੋਂ ਇੱਕ ਵੀ ਬੂੰਦ ਜਿਹੜੀ ਹੈ ਬੁੱਢੇ ਦਰਿਆ ਦੇ ਵਿੱਚ ਨਹੀਂ ਡਿੱਗੂਗੀ। ਹੁਣ ਤੁਹਾਨੂੰ ਬੇਨਤੀ ਹੈ ਵੀ ਜਿਹੜੇ ਵੀ ਤੁਹਾਡੇ ਸਵਾਲ ਹੈ, ਸਾਡੀ ਟੀਮ ਦੇ ਮੈਂਬਰਾਂ ਤੋਂ ਨਾਂ ਲੈ ਕੇ ਤੁਸੀਂ ਪੁੱਛ ਸਕਦੇ ਹੋ।
ਮਾਨ ਸਾਹਿਬ, ਪ੍ਰਸ਼ਾਸਨ ਸੀਰੀਅਸ ਕਿਉਂ ਨਹੀਂ ਲੱਗ ਰਿਹਾ ਇਸ ਮੈਟਰ ਨੂੰ ਲੈ ਕੇ?
ਲੱਖਾ ਜੀ, ਲੱਖਾ ਜੀ, ਲੱਖਾ ਜੀ, ਸਵਾਲ ਹੈ, ਐਮਐਲਏ ਗੋਗੀ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਆ ਉੱਥੇ ਜਾ ਕੇ ਚੈੱਕ ਵੀ ਕੀਤਾ ਔਰ ਖਾਸ ਕਰ ਦੋ ਇੰਡਸਟਰੀਆਂ, ਇਲੈਕਟ੍ਰੋਪਲੇਟਿੰਗ ਇੰਡਸਟਰੀ ਤੇ ਡਾਈਂਗ ਇੰਡਸਟਰੀ ਆਮੋ ਸਾਹਮਣੇ ਆ ਗਈ ਹੈ।
ਸੁਣ ਲਓ ਯਾਰ ਗੱਲ ਇੱਕ ਬਾਈ ਬਣ ਕੇ ਧਿਆਨ ਨਾਲ ਸੁਣ ਲਓ। ਕੱਲ ਪ੍ਰੈਸ ਕਾਨਫਰੰਸ ਕਰਦੇ ਆ ਇੰਡਸਟਰੀਆਂ ਵਾਲੇ, ਕਹਿੰਦੇ ਜੀ ਅਸੀਂ ਦੋ ਸਾਲ ਚ Punjab ਛੱਡ ਦਿਆਂਗੇ। ਛੱਡ ਦਿਓ। ਉਹ ਤੁਸੀਂ ਜ਼ਹਿਰਾਂ ਪਾ ਕੇ Punjab ਮਾਰਤਾ, ਕਦੋਂ ਛੱਡੋਗੇ?
ਉਹ ਜਿਹੜਾ ਬੰਦਾ ਕਹਿੰਦਾ ਮੈਂ Punjab ਛੱਡ ਦਿਆਂਗੇ, ਉਹਨੂੰ ਇਹ ਗੱਲ ਕਹਿੰਦੇ ਨੂੰ ਕਲਾਰ ਨੂੰ ਤਿੰਨ ਸਾਲ ਹੋ ਗਏ, ਜਾਂਦਾ ਕਿਉਂ ਨਹੀਂ?
ਧਮਕਾ ਰਹੇ ਆ।
ਪਿਛਲੀ ਵਾਰੀ ਵੀ ਉਹਨੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦਾ ਮੈਂ Punjab ਛੱਡ ਦੂੰ। ਕਿੱਡਾ ਬੇਸ਼ਰਮ ਬੰਦਾ ਹੈ ਉਹ ਜਿਹੜਾ ਸੀਸੂ ਦਾ ਚੇਅਰਮੈਨ ਆ, ਦੋ ਤਿੰਨ ਉਹਨਾਂ ਦੀਆਂ ਹੈਗੀਆਂ ਨੇ। ਉਹ ਬੰਦੇ ਦੀ ਤੀਜੀ ਪ੍ਰੈਸ ਕਾਨਫਰੰਸ ਹੈ, ਚੋਣਾਂ ਤੋਂ ਪਹਿਲਾਂ ਵੀ ਆਉਂਦੀ ਹੈ। ਇਹ ਤੇ ਫਿਰ ਬੇਸ਼ਰਮੀ ਦੀ ਹੱਦ ਹੋ ਗਈ ਵੀ ਜਿੱਥੇ ਖਾਧਾ, ਜਿੱਥੇ ਬਣਾਇਆ, ਜਿੱਥੇ ਰੋਟੀ ਖਾਧੀ, ਅੱਜ ਉਸ ਧਰਤੀ ਨੂੰ ਛੱਡਣ ਦੀ ਉਹ ਗੱਲ ਕਰਦੇ ਪਏ ਆ। ਸਾਡੇ ਵੱਲੋਂ ਅਸੀਂ ਪਹਿਲਾਂ ਵਧਾਈ ਦੇਵਾਂਗੇ, ਫੈਕਟਰੀਆਂ ਸਮੇਤ ਜਾਣ।
ਔਰ ਲਾਉਣਗੇ ਕਿੱਥੇ, ਇਹ ਵੀ ਦੱਸ ਦੇਣ। ਹੋਰ ਕਿਹੜਾ ਸੂਬਾ ਉਹਨਾਂ ਨੂੰ ਪਰਮਿਸ਼ਨ ਦੇ ਰਿਹਾ, ਇਹ ਵੀ ਦੱਸ ਦੇਣ।
ਰਾਜਸਥਾਨ ਦਾ ਉਹਨਾਂ ਨੇ ਜ਼ਿਕਰ ਕੀਤਾ, ਰਾਜਸਥਾਨ ਦਾ ਜ਼ਿਕਰ
ਹਾਂਜੀ,
ਉਹ
ਕੀਤਾ।
ਰਾਜਸਥਾਨ ਨੇ ਸੱਦਿਆ, ਰਾਜਸਥਾਨ ਜਾਣ ਜਾਣ ਤਾਂ ਸਹੀ, ਪਾਣੀ ਹੈਗਾ, ਅਸੀਂ
ਰਾਜਸਥਾਨ ਦਾ ਚੀਕਾਂ ਮਾਰੀ ਜਾਂਦੇ ਆ, ਜਾਣ ਜੁੱਤੀ ਲਾਹੀ ਬੈਠੇ ਅਗਲੇ।
ਤਿਆਰ ਨੇ ਅਗਲੇ।
ਪਾਣੀ ਹੈਗਾ, ਕਿੱਥੇ ਜਾਣਾ? ਉਹ ਰਾਜਸਥਾਨ ਵਾਲੇ ਤਾਂ ਸਾਡੇ ਨਾਲ ਜੁੜੇ ਹੋਏ ਨੇ ਕਿ ਸਾਡਾ ਪਾਣੀ ਗੰਦਾ ਕਰਤਾ ਇਹਨਾਂ ਨੇ।
ਯਾਰ ਸਭ ਤੋਂ ਦੁੱਖ ਦੀ ਗੱਲ, ਬਾਕੀ ਛੱਡੋ ਯਾਰ, ਯਾਰ ਡੰਡੇ ਦੇ ਜ਼ੋਰ ਤੇ ਪੁਲਿਸ ਦੇ ਬਲ ਤੇ ਗੱਲ ਵੀ ਨਹੀਂ ਕਰਨ ਦੇ ਰਿਹਾ ਯਾਰ। ਆਹ ਮੁੱਖ ਮੰਤਰੀ ਆ, ਇੱਕ ਪਾਸੇ ਕਹਿੰਦਾ ਮੇਰਾ ਜੀ ਗਲ ਘੁੱਟਤਾ ਜੀ।
ਮਾਨ ਸਾਹਿਬ, ਮਾਨ ਸਾਹਿਬ, ਚਾਹੇ ਚਾਹੇ ਲੀਡਰਸ਼ਿਪ ਆ, ਚਾਹੇ ਪ੍ਰਸ਼ਾਸਨ ਆ, ਇੰਡਸਟਰੀਲਿਸਟ ਨੇ, ਉਹ ਇਸ ਮੈਟਰ ਦੇ ਉੱਪਰ ਸੀਰੀਅਸ ਕਿਉਂ ਨਹੀਂ ਹੈਗੇ? ਤੁਸੀਂ ਤੁਹਾਨੂੰ ਕੀ ਲੱਗਦਾ ਕਿ ਕਿਉਂ ਸੀਰੀਅਸ ਨਹੀਂ ਹੈਗੇ ਉਹ?
ਉਹ ਜਦੋਂ ਤੁਹਾਡਾ ਜਦੋਂ ਪੋਲੀਟੀਸ਼ੀਅਨਾਂ ਨੂੰ ਤੇ ਬਿਊਰੋਕਰੈਟਸ ਨੂੰ ਟ੍ਰਾਂਸਫਰ ਹੋ ਰਿਹਾ ਹੈ, ਆਪ ਹੀ ਪੈਸੇ ਦੀ ਵੰਡ ਹੋ ਰਹੀ ਹੈ, ਲੋਕ ਮਰ ਰਹੇ ਆ, ਇਹਨਾਂ ਨੂੰ ਕੀ ਪਰਵਾਹ?
They all are money minded.
ਮਰੀ ਜਾਓ।
ਭਾਈ ਭਾਈ ਇੱਕ ਬੇਨਤੀ ਆ, ਜਿੰਨੇ ਆ ਪਏ ਆ ਨਾ ਆਹ, ਜੇ ਇਹੀ ਤੁਸੀਂ ਬਣਦੀ ਆਪਣੀ ਭੂਮਿਕਾ ਨਿਭਾ ਦਿਓ, ਜ਼ਿੰਮੇਵਾਰੀ ਨਿਭਾ ਦਿਓ, ਕੰਮ ਹੋ ਗਿਆ। ਸੋਨੂੰ ਹੱਥ ਬੰਨ ਕੇ ਬੇਨਤੀ, ਤੁਹਾਡਾ ਤੁਹਾਡੇ ਵੀ ਜਵਾਕਾਂ ਨੇ ਪਾਣੀ ਪੀਣਾ। ਬਾਹਲੇ ਬੰਦੇ ਕਹਿ ਦਿੰਦੇ ਆ ਛੱਡ ਅਸੀਂ ਕੀ ਲੈਣਾ, ਆਪਾਂ ਕਬੀਲਦਾਰ ਬੰਦਿਆਂ ਜਵਾਕ ਪਾ ਦਿੰਦੇ ਆ। ਉਹ ਤੁਹਾਡੇ ਜਵਾਕ ਜਿਉਂਦੇ ਨਹੀਂ ਰਹਿਣੇ ਵਾਲੇ। ਢੂਹੇ ਹੀ ਲੈ ਲਓ ਪੈਸਾ ਇਕੱਠਾ ਕਰਕੇ, ਕਿੱਥੋਂ ਹੁਣ ਜਵਾਕ ਨਹੀਂ ਬਚਣੇ ਇੱਥੇ ਜਿਹੜੇ ਹਾਲਾਤ ਬਣ ਗਏ। ਜਿਹੜਾ ਬੰਦਾ ਵੀ ਇਹ ਗੱਲ ਕਹਿੰਦਾ ਮੈਂ ਕੀ ਲੈਣਾ, ਮੈਂ ਕਬੀਲਦਾਰ, ਮੈਂ ਜਵਾਕ ਪਾਲਦਾ, ਮੈਂ ਪੰਗੇ 'ਚ ਕਿਉਂ ਪੈਣਾ, ਤੁਸੀਂ ਘਰਾਂ 'ਚ ਬੈਠੇ ਮਰੋਗੇ। ਆ ਪਾਣੀ ਮਾਰੂ, ਜ਼ਹਿਰ ਮਾਰੂ, ਕੋਈ ਚਿੱਟੇ ਨਾਲ ਮਰ ਜਾਓਗੇ।
ਇਹ ਮੁਨਾਫਾ ਕਮਾ ਰਹੇ ਨੇ ਔਰ ਉਹ ਮੁਨਾਫਾ ਵੰਡ ਰਹੇ ਨੇ ਅੱਗੇ, ਔਰ ਲੋਕਾਂ ਦੀ ਜਾਨ ਦੇ ਉੱਤੇ, ਲੋਕਾਂ ਦੀ ਜ਼ਿੰਦਗੀ ਨੂੰ ਖਤਰਾ ਪਾ ਕੇ, ਬੰਦਿਆਂ ਨੂੰ ਮਾਰ ਕੇ ਮੁਨਾਫਾ ਕਮਾ ਰਹੇ। ਕੀ ਇਹਨਾਂ ਤੇ ਤਿੰਨ ਸੌ ਦੋ ਲੱਗਣੀ ਚਾਹੀਦੀ ਕਿ ਨਹੀਂ?
ਧਰਨੇ ਦੀ ਥਾਂ ਤੁਹਾਨੂੰ ਨਹੀਂ ਸਿੱਧੀ
ਉਹ ਬਾਈ ਧਰਨੇ ਵੀ ਅਸੀਂ ਹੁੰਦਾ ਨਾ ਅਸੀਂ ਲਾਉਂਦੇ, ਅਸੀਂ ਜਿੱਥੇ ਕਹਿਦਾ ਬੈਠ ਦੇ ਥਾਂ ਥੂ ਅਸੀਂ ਕਿਉਂ ਮੰਗਾਂਗੇ ਕਿਸੇ
ਅਸੀਂ ਥਾਂ ਮੰਗਦੇ ਨਹੀਂ,
ਅਸੀਂ ਥਾਂ ਮੰਗੀ ਕਦੇ ਨਹੀਂ, ਜਿੱਦਣ ਜੀ ਕਰੂਗਾ ਇੱਥੇ ਹੀ ਬੈਠਾਂਗੇ, ਇੱਥੇ ਹੀ ਬੈਠਾਂਗੇ।
ਤੋਂ? ਸਾਡਾ ਹੱਕ ਹੈ, ਲਾਵਾਂਗੇ। ਅਸੀਂ ਦੋ ਗੱਲਾਂ ਕਰਕੇ ਮੈਂ ਤੁਹਾਨੂੰ ਦੱਸਦਾ, ਦੁਬਾਰੇ ਸਾਫ਼ ਕਰ ਦਿੰਦਾ। ਪਹਿਲੀ ਗੱਲ, Punjab ਪ੍ਰਦੂਸ਼ਣ ਬੋਰਡ ਨੇ ਬਕਾਇਦਾ ਤੌਰ ਤੇ ਅੱਜ ਤੋਂ ਅੱਠ ਦਿਨ ਪਹਿਲਾਂ ਲਿਖ ਕੇ ਪਾਣੀ ਬੰਦ ਕਰੋ। ਅਸੀਂ ਉਡੀਕਦੇ ਹਾਂ ਵੀ ਤੁਸੀਂ ਆਪ ਬੰਦ ਕਰਾਉਣਾ, ਨਹੀਂ ਕਰਾਉਂਦੇ। ਦੂਜੀ ਗੱਲ ਦੂਜੀ ਗੱਲ ਪੰਦਰਾਂ ਨੂੰ ਵੋਟਾਂ, ਸਾਰੇ ਲੋਕ ਉਲਝੇ ਹੋਏ ਆ, ਝੋਨੇ ਦਾ ਸੀਜ਼ਨ ਹੈ।
ਉਹ ਨੋਟਿਸ ਵੀ ਭੇਜੇ ਆ,
ਅਸੀਂ ਲੋਕ ਲਹਿਰ ਬਣਾ ਕੇ ਲੋਕਾਂ ਦੇ ਨਾਲ ਆ। ਅਸੀਂ ਬੇਫਿਕਰ ਆ ਨਹੀਂ ਵੀ ਸਾਨੂੰ ਕੋਈ ਕਹਿ ਦੂਗਾ ਵੀ ਅਸੀਂ ਬੈਠਣ ਨਹੀਂ ਦਿੰਦੇ। ਇੰਨੇ ਨਹੀਂ ਅਸੀਂ ਹਲਕੇ ਹੈਗੇ ਵੀ ਕੱਲ ਨੂੰ ਤੇਰੇ ਕਹੇ ਤੇ ਹੀ ਬੈਠਾਂਗੇ। ਅਸੀਂ ਪਹਿਲਾਂ ਹੀ ਕਹਿਤਾ, ਅੱਜ ਆ ਵੀ ਆ ਵੀ ਨਹੀਂ ਕਰਨ ਦਿੰਦੇ ਵੀ ਅਸੀਂ ਕਰਨ ਨਹੀਂ ਦੇਣੀ।
ਆ ਕਰ ਹੀ ਰਹੇ ਆ।
ਕਰਾਂਗੇ ਅਸੀਂ ਕਹਿੰਦਾ ਸਾਡੀ ਟੀਮ ਨੇ ਫੈਸਲਾ ਲਿਆ ਵੀ ਜੇ ਕਰਾਂਗੇ ਤਾਂ ਇੱਥੇ ਹੀ ਕਰਾਂਗੇ। ਤੁਸੀਂ ਸਾਡੇ ਨਾਲ ਪਰਚਾ ਪਾਉਣਾ, ਡਾਂਗਾ ਮਾਰਨੀਆਂ ਮਾਰੋ, ਲਿਆਓ ਡਾਂਗਾ। ਪਰ ਯਾਰ ਦੁੱਖ ਦੀ ਗੱਲ ਇਹ ਆ ਵੀ ਜਿਹੜਾ ਮੁੱਖ ਮੰਤਰੀ ਯਾਰ ਰੋਜ਼ ਕੂਕਦਾ ਯਾਰ, ਅੱਗੇ ਜਿਹੜਾ ਰੋਜ਼ ਪਿੱਟਦਾ, ਉਹ ਮੋਦੀ ਜ਼ਬਾਨਬੰਦੀ ਕਰਦਾ, ਤੁਸੀਂ ਕੀ ਕਰ ਰਹੇ ਹੋ? ਓਏ ਆ ਜ਼ਬਾਨਬੰਦੀ ਨਹੀਂ ਆ ਹਰਿਆਣੇ ਦੇ ਖੜਾ ਦੇ ਡਾਂਗਾਂ ਵਾਲੇ ਪੁਲਿਸ ਵਾਲੇ, ਉਹਦੇ ਨਾਲ ਗੱਲਾਂ ਉਹੀ ਜਾਣੇ, ਉਹਦਾ ਰੱਬ ਨੂੰ ਨਹੀਂ ਬਖਸ਼ਦਾ।
ਤੈਨੂੰ ਰਾਹ ਦਿੱਤਾ ਤਾਂ ਤੇਰਾ ਫਰਜ਼ ਆ, ਮੈਨੂੰ ਰਾਹ ਦਿੱਤਾ।
ਉਹਨੂੰ ਪੁੱਛਿਓ ਜੇ, ਉਹਨੂੰ ਹੀ ਪੁੱਛਿਓ ਜੇ।
ਹਾਂ,
ਨਹੀਂ ਨਹੀਂ, ਅਸੀਂ ਇਹਦਾ ਕੀ ਜਵਾਬ ਦੇਣਾ ਹੈ? ਮੁੱਖ ਮੰਤਰੀ ਨੂੰ ਹੀ ਪੁੱਛਿਓ ਜੇ ਤੇ ਐਡਾ ਵੱਡਾ ਬਿਆਨ ਦਿੱਤਾ, ਹੁਣ ਦੱਸ ਦੇ ਪਾਣੀ ਸਾਫ਼ ਹੋ ਜਾਣ।
ਉਹਦਾ ਵਿਧਾਨ ਸਭਾ 'ਚ ਬੋਲਿਆ ਐਤਕੀ ਸੈਸ਼ਨ 'ਚ
ਪਰ ਇੱਕ ਹੋਰ ਗੱਲ ਹੈ, ਇੱਕ ਹੋਰ ਗੱਲ ਹੈ, ਤੁਸੀਂ ਰਾਜਸਥਾਨ ਨੂੰ ਸਾਫ਼ ਦੇਣਾ ਤੇ Punjab ਵਾਲਿਆਂ ਨੇ ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ ਉਹਨਾਂ ਨੂੰ ਸਾਫ਼ ਨਹੀਂ ਦੇਣਾ?
ਦੇਖੋ, ਵੱਡੀ ਵੱਡੀ
ਦੋ ਹਜ਼ਾਰ ਬਾਈ ਦੇ ਵਿੱਚ
ਪੁੱਛਿਓ ਜੇ, ਪੁੱਛਿਓ ਜੇ, ਪੁੱਛਿਓ ਜੇ।
ਪ੍ਰੋਬਲਮ ਜਿਹੜੀ ਜਿਹੜੀ ਸਰਕਾਰ ਦੀ ਵੱਡੀ ਪ੍ਰੋਬਲਮ ਹੈ, ਉਹ ਕਹਿੰਦੇ ਆ ਜੀ ਅਸੀਂ ਲੋਕਾਂ ਦੇ ਪੈਸੇ ਨਾਲ ਫੈਕਟਰੀ ਦਾ ਗੰਦ ਬਾਰ-ਬਾਰ ਚੱਕਣ ਨੂੰ ਤਿਆਰ ਹਾਂ, ਪਰ ਫੈਕਟਰੀਆਂ ਨੂੰ ਗੰਦ ਪਾਉਣ ਤੋਂ ਰੋਕਣਾ ਨਹੀਂ। ਸਾਡੀ ਲੜਾਈ ਇਹ ਹੈ ਵੀ ਸਾਡੇ ਦਰਿਆਵਾਂ ਦੇ ਵਿੱਚ, ਚਾਹੇ ਬੁੱਢਾ ਦਰਿਆ ਚਾਹੇ ਸਤਲੁਜ, ਵਿੱਚ ਗੰਦ ਪਏ ਹੀ ਕਿਉਂ? ਅਸੀਂ ਆਪਣੇ ਪੈਸੇ ਨਾਲ ਹਰ ਸਾਲ ਸਾਫ਼ ਨਹੀਂ ਕਰਨਾ। ਅੱਜ ਵੀ ਡੀਸੀ ਦਫ਼ਤਰ ਕਹਿਣ ਡਿਆ ਵੀ ਅਸੀਂ ਸਫਾਈ ਦਾ ਜਾਇਜ਼ਾ ਲਿਆ, ਤੁਸੀਂ ਹੁਣ ਇਹਨਾਂ ਫੈਕਟਰੀਆਂ ਵਾਲਿਆਂ ਦੇ ਗੰਦ ਚੱਕਣ ਨੂੰ ਰਹਿ ਗਏ ਹੋ। ਪ੍ਰੋਬਲਮ ਉੱਥੇ ਆ।
ਔਰ ਨਾਲੇ ਆਰਡਰ ਹੋ ਚੁੱਕਿਆ ਹੈ ਨੈਸ਼ਨਲ ਪੋਲੂਸ਼ਨ ਬੋਰਡ ਦਾ, Punjab ਪੋਲੂਸ਼ਨ ਬੋਰਡ ਦਾ, Punjab ਗਵਰਨਮੈਂਟ ਦਾ, ਰੋਕਦੇ ਕਿਉਂ ਨਹੀਂ?
ਐਨਜੀਟੀ ਦਾ ਸਾਰਾ ਦਾ ਆਰਡਰ ਹੋ ਚੁੱਕਾ, ਬੰਦ ਕਰੋ ਪਾਣੀ, ਬੰਦ ਕਰੋ, ਇਹ ਗੈਰ ਕਾਨੂੰਨੀ ਹੈ।
ਬੰਦ ਕਰੋ, ਬੰਦ ਕਿਉਂ ਨਹੀਂ ਕਰਦੇ?
ਇੱਕ ਅਮਿਤੋਜ ਜੀ, ਇੱਕ ਵਿਧਾਇਕ ਗੋਗੀ ਕਹਿੰਦੇ ਨੇ ਅਫਸਰਸ਼ਾਹੀ ਹਾਵੀ ਹੈਗੀ ਆ, ਉਹ ਕਹਿੰਦੇ ਉਹ ਉਹਨਾਂ ਨੇ ਪ੍ਰੈਸ ਕਾਨਫਰੰਸ
ਤੁਸੀਂ ਨਾ ਇੱਕ ਇੱਕ ਮਿੰਟ, ਤੁਸੀਂ ਗੋਗੀ ਜੀ ਨੂੰ ਨਾ ਇੱਕ ਗੱਲ ਪੁੱਛੋ ਸਾਡੇ ਵੱਲੋਂ ਹੱਥ ਜੋੜ ਕੇ, ਉਹ ਬੰਦਿਆ ਰੱਬ ਦਿਆ, ਆਪਦੀ ਗਵਰਨਮੈਂਟ ਤੋਂ ਤਾਂ ਪੁੱਛ ਲਾ ਕੁਛ, ਸਾਥੋਂ ਹੀ ਪੁੱਛੀ ਜਾਂਦਾ ਜੋ ਕੁਛ ਆ ਮੁੱਖ ਮੰਤਰੀ ਨੇ ਕਿਹਾ ਉਹਨੂੰ ਵੀ ਪੁੱਛ ਲਾ ਕੁਛ, ਆਪਦੀ ਵਿਧਾਨ ਸਭਾ 'ਚ ਵੀ ਬੋਲਣਾ।
ਉਹ ਗੋਗੀ ਦਾ ਕੰਮ,
ਐਵੇਂ ਕਿਉਂ ਫਾਲਤੂ ਦੀਆਂ ਗੱਲਾਂ, ਇਹ ਸਸਤੀਆਂ ਹਲਕੀਆਂ ਗੱਲਾਂ ਨੇ। ਅਸੀਂ ਲੋਕਾਂ ਦੀ ਜਾਨ ਮਾਲ ਬਚਾਉਣ ਦੀ ਗੱਲ ਕਰ ਰਹੇ ਹਾਂ, ਮਜ਼ਾਕ ਦੀ ਗੱਲ ਨਹੀਂ ਕਰ ਰਹੇ। ਇਹ ਮਜ਼ਾਕ ਵਾਲੀਆਂ ਗੱਲਾਂ ਨੇ, ਇਹ ਮਜ਼ਾਕ ਉਡਾਉਣਾ ਹੈ, ਗੰਭੀਰ ਮੁੱਦੇ ਦਾ ਮਜ਼ਾਕ ਉਡਾਇਆ ਜਾ
ਐਡਾ ਗੰਭੀਰ ਮੁੱਦਾ, ਐਡਾ ਗੰਭੀਰ ਮੁੱਦਾ ਕੋਈ ਸੀਰੀਅਸ ਨਹੀਂ ਲੈ ਰਿਹਾ।
ਗੋਗੀ ਗੋਗੀ ਕਹਿੰਦਾ ਵੀ ਅਸੀਂ ਬੁੱਢਾ ਦਰਿਆ ਸਾਫ਼ ਕਰਨਾ ਹੈ, ਚੰਗੀ ਗੱਲ ਹੈ, ਪਰ ਸਾਫ਼ ਕਰਨ ਲਈ ਉਹਨੂੰ ਹਰ ਵਾਰੀ ਪੰਦਰਾਂ ਡਾਈਂਗ ਵਾਲੇ ਨਾਲ ਕਿਉਂ ਚਾਹੀਦੇ ਆ?
ਰਿਹਾ।
ਇਹ ਸਾਡਾ ਸਵਾਲ ਹੈ ਉਹਨੂੰ। ਹਾਂਜੀ,
ਕਿ ਵਿਧਾਨ ਸਭਾ ਦੇ ਵਿੱਚ ਪਹੁੰਚਿਆ, ਉਹ ਵੀ ਲਾਗੂ ਨਹੀਂ ਹੋਈ, ਆਹ ਵੀ ਲਾਗੂ ਨਹੀਂ ਹੁੰਦਾ, ਕਾਰਨ ਕੀ ਸਮਝਦੇ?
ਕਰਪਸ਼ਨ, ਦਬਾਅ, ਪੈਸਾ, ਇਹ ਜਿਹੜਾ ਬੇਈਮਾਨੀ ਹੈ Punjab ਪ੍ਰਤੀ, ਲੋਕਾਂ ਪ੍ਰਤੀ ਜੋ ਤੁਸੀਂ ਧਰੋਹ ਕਰ ਰਹੇ ਹੋ, ਆਹ ਵਜ੍ਹਾ ਹੈ।
ਮੋਟਾ ਰੁਪਿਆ, ਮੋਟਾ ਚੜਾਵਾ।
ਵਰਨਾ ਜੋ ਇੱਕ ਮੇਰੀ ਗੱਲ ਸੁਣੋ, ਅਸੀਂ ਕੋਈ ਗੁਨਾਹ ਤਾਂ ਨਹੀਂ ਕੀਤਾ। ਸਾਨੂੰ ਇੱਥੇ ਰੋਕਣ ਲਈ ਆ ਕਿੰਨੇ ਖੜੇ ਨੇ ਤੇ ਆ ਜਿਹੜੇ ਸ਼ਰੇਆਮ ਗੰਦ ਪਾ ਰਹੇ, ਜਿਹਦੇ ਲਈ ਨੈਸ਼ਨਲ ਪੋਲਿਊਸ਼ਨ ਬੋਰਡ ਆਰਡਰ ਕਰ ਚੁੱਕਿਆ ਹੈ, Punjab ਪੋਲਿਊਸ਼ਨ ਬੋਰਡ ਆਰਡਰ ਕਰ ਚੁੱਕਿਆ ਹੈ, Punjab ਗਵਰਨਮੈਂਟ ਕਰ ਚੁੱਕੀ ਹੈ। ਜਾ ਕੇ ਵੇਖੋ ਤੇ ਤਾਜਪੁਰ ਜਾ ਕੇ ਵੇਖੋ, ਫੋਕਲ ਪੁਆਇੰਟ ਤੇ ਪਾਣੀ ਪੈ ਰਿਹਾ ਕਿ ਨਹੀਂ ਪੈ ਰਿਹਾ? ਉਹਨਾਂ ਨੂੰ ਕਿਉਂ ਨਹੀਂ ਫੜਦੇ? ਆ ਡਾਂਗਾਂ ਵਾਲੇ ਉੱਥੇ ਕਿਉਂ ਨਹੀਂ ਜਾਂਦੇ?
ਮਾਨ ਸਾਹਿਬ, ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ, ਪਰ ਆਪਣੇ ਹੱਕ ਜਿਹੜੇ ਨੇ ਉਹਨਾਂ ਨੂੰ ਅੱਗੇ ਰੱਖਣ ਦੇ ਲਈ ਹਮੇਸ਼ਾ ਪ੍ਰੋਟੈਸਟ ਕਰਨਾ ਪੈਂਦਾ ਜਾਂ ਡਾਂਗਾਂ ਖਾਣੀਆਂ ਪੈਂਦੀਆਂ, ਸਿੱਧੇ ਤੌਰ ਤੇ ਕਹਿ ਲਈਏ।
ਜਸਕੀਰਤ ਜੀ ਪੁਆਇੰਟ ਰੱਖਣਗੇ ਜੀ, ਜਸਕੀਰਤ ਜੀ ਦਾ ਪੁਆਇੰਟ ਲੈ ਲਈਏ ਜੀ ਤੁਹਾਡਾ।
ਕੀ ਇਹ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ?
ਇਹ ਖੁਦ ਇਹ ਗੱਲਾਂ ਬੋਲਦੇ ਰਹੇ ਨੇ ਤੇ ਦਿੱਲੀ 'ਚ ਅੱਜ ਵੀ ਬੋਲ ਰਹੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ ਕਿ ਕੋਈ ਕੰਮ ਲੋਕਾਂ ਦੇ ਹਿੱਤ ਦਾ ਸਿੱਧਾ ਵੀ ਕਰ ਦਿਓ, ਜਾਂ ਸਿਰਫ ਡਾਂਗਾਂ ਚਲਾ ਕੇ ਸਾਡੇ ਵਰਗਿਆਂ ਨੂੰ ਅੰਦਰ ਪਾ ਕੇ ਹੀ ਕਰੂੰਗੇ, ਜਾਂ ਲੋਕ ਜਦੋਂ ਬੋਲਦੇ ਆ, ਲੋਕ ਲਹਿਰ ਬਣਾਉਂਦੇ ਆ, ਫੇਰ ਕਰੂੰਗੇ। ਸ਼ਰਮ ਸ਼ੁਰੂ ਹੈ ਨਹੀਂ ਇਹਨਾਂ ਨੂੰ। ਖੁਦ ਇਹਨਾਂ ਨਾਵਾਂ ਤੇ ਸਰਕਾਰਾਂ ਬਣੀਆਂ ਨੇ। ਅੱਜ ਇਹ ਸਰਕਾਰ ਕੀ ਕਰ ਰਹੀ ਹੈ? ਵੇਖ ਲਓ ਖੱਬੇ ਸੱਜੇ ਕੀ ਕਰ ਰਹੀ ਹੈ, ਆਹੀ ਕਰ ਰਹੀ ਹੈ। ਅੱਛਾ, ਇੱਕ ਸੈਕਿੰਡ ਰੱਖੋ ਇਹਨਾਂ ਨੂੰ ਪੁਆਇੰਟ।
ਜਸਕੀਰਤ ਜੀ ਦਾ ਪੁਆਇੰਟ ਲੈ ਲਓ ਜੀ, ਜਸਕੀਰਤ ਜੀ ਦਾ ਪੁਆਇੰਟ।
ਹਾਂਜੀ, ਫਿਰ ਤੁਸੀਂ ਪੁੱਛੀ ਚੱਲੋ।
ਪਿਛਲੇ ਸਵਾਲ ਦੇ ਵਿੱਚੋਂ ਇੱਕ ਗੱਲ ਆਈ ਸੀ, ਉਹ ਜ਼ਰੂਰੀ ਸਮਝੀ ਮੈਂ ਤਾਂ ਅੱਗੇ ਆਇਆ। ਅਹ ਇੱਕ ਸਵਾਲ ਪੁੱਛਿਆ ਸੀਗਾ ਪੁਲਿਸ ਬਾਰੇ ਵੀ ਸਾਨੂੰ ਰੋਕ ਰਹੇ ਆ ਜਾਂ ਨਹੀਂ ਰੋਕ ਰਹੇ। ਦੇਖੋ, ਗੱਲ ਇਹ ਹੈਗੀ ਹੈ ਕਿ ਅਸੀਂ ਕਮਿਸ਼ਨਰ ਪੁਲਿਸ ਲੁਧਿਆਣਾ ਨੂੰ ਅੱਜ ਤੋਂ ਕਾਫੀ ਦਿਨ ਪਹਿਲਾਂ, ਮਹੀਨਾ ਹੋ ਚੁੱਕਿਆ ਹੈ, ਇੱਕ ਕੰਪਲੇਂਟ ਲੈ ਕੇ ਆਏ ਸੀਗੇ ਕਿ ਭਾਈ Punjab ਪੋਲਿਊਸ਼ਨ ਕੰਟਰੋਲ ਬੋਰਡ ਦੇ ਅਫਸਰਾਂ ਦੀ ਤੇ ਡਾਈਂਗ ਦੇ ਵੱਡੇ ਵੱਡੇ ਇੰਡਸਟਰੀ ਵਾਲਿਆਂ ਦੀ ਮਿਲੀ ਭੁਗਤ ਨਾਲ ਇਹ ਕੰਮ ਹੋ ਰਿਹਾ, ਜਦ ਕਿ ਕਾਨੂੰਨ ਦੇ ਵਿੱਚ ਵੀ ਤੇ ਇਹਨਾਂ ਦੇ ਆਪਣੇ ਐਗਰੀਮੈਂਟ, ਇਹਨਾਂ ਦੀ ਆਪਣੀ ਆਪਣੀ ਐਨਵਾਇਰਮੈਂਟ ਕਲੀਅਰੈਂਸ ਦਸ ਸਾਲ ਪੁਰਾਣੀ ਦੇ ਹਿਸਾਬ ਨਾਲ ਇਹ ਪਾਣੀ ਨਹੀਂ ਵਿੱਚ ਪਾ ਸਕਦੇ। ਇਹ ਸਵਾਲ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਜਾਂਦਾ ਡੀਜੀਪੀ ਸਾਹਿਬ ਨੂੰ ਕਿ ਜੇ ਅਦਾਰੇ ਕੰਮ ਨਹੀਂ ਕਰ ਰਹੇ, ਕਾਨੂੰਨ ਨੂੰ ਦੀ ਪਾਲਣਾ ਨਹੀਂ ਕਰ ਰਹੇ, ਕਮਿਸ਼ਨਰ ਪੁਲਿਸ ਵੀ ਉਹਨਾਂ ਤੇ ਐਫ ਆਈ ਆਰ ਨਹੀਂ ਕਰ ਰਿਹਾ, ਤੇ ਡੀਜੀਪੀ ਪੁਲਿਸ ਕੀ ਉਹਨਾਂ ਨੂੰ ਆਰਡਰ ਕਰਨਗੇ ਕਿ ਇਹ ਭਾਈ ਕਾਨੂੰਨ ਦੀ ਪਾਲਣਾ ਇਹਨਾਂ ਤੋਂ ਵੀ ਕਰਾਈ ਜਾਵੇ? ਇਹ ਕਿਉਂ ਪਾਲਣਾ ਨਹੀਂ ਕਰ ਰਹੇ? ਅਸੀਂ ਕਿਉਂ ਹਰ ਵਾਰੀ ਜਵਾਬ ਦਈਏ ਕਿ ਅਸੀਂ ਇੱਥੇ ਸਿਰਫ ਗੱਲ ਕਰਨ ਤੇ ਜਵਾਬ ਦੇ ਰਹੇ ਹਾਂ?
ਟਿੱਬਾ ਪੁਲਿਸ ਸਟੇਸ਼ਨ 'ਚ ਅੱਜ ਤੋਂ ਸਵਾ ਮਹੀਨਾ ਪਹਿਲਾਂ ਅਸੀਂ ਰਿਪੋਰਟ ਕਰਾ ਚੁੱਕੇ ਹਾਂ, ਤੁਸੀਂ ਵੀ ਗਵਾਹ ਹੋ, ਔਰ ਕਮਿਸ਼ਨਰ ਆਫ ਪੁਲਿਸ ਨੂੰ ਇਹਦਾ ਉਸੇ ਵਕਤ ਜਾਣਕਾਰੀ ਦੇ ਚੁੱਕੇ ਹਾਂ, ਔਰ ਸਾਨੂੰ ਉਹਨਾਂ ਨੇ ਕਿਹਾ ਸੀ ਹਾਇਰ ਅਥਾਰਟੀ ਨਾਲ ਗੱਲ ਕਰਕੇ ਅਸੀਂ ਜਵਾਬ ਦੇਵਾਂਗੇ। ਮੈਨੂੰ ਦੱਸਿਓ, ਜੇ ਹਾਇਰ ਅਥਾਰਟੀ ਨਾਲ ਗੱਲ ਹੀ ਨਹੀਂ ਹੋਈ। ਆ ਅੱਜ ਵੀ ਮੁੱਖ ਮੰਤਰੀ ਸਾਨੂੰ ਰਾਹ 'ਚ ਮਿਲਿਆ, ਇੱਥੋਂ ਲੰਘਿਆ, ਲੁਧਿਆਣਿਓਂ ਗਿਆ, ਹਜੇ ਹਾਇਰ ਅਥਾਰਟੀ ਨਾਲ ਗੱਲ ਹੀ ਨਹੀਂ ਹੋਈ। ਕਿਉਂ ਨਹੀਂ ਕਾਰਵਾਈ ਹੋ ਰਹੀ ਗੀ? ਇਹਦੇ ਪਿੱਛੇ ਕੀ ਰੀਜ਼ਨ ਹੈ? ਕੌਣ ਹੈ ਇਹਦਾ ਜ਼ਿੰਮੇਦਾਰ? ਕਮਾਲ ਦੀ ਸਰਕਾਰ ਹੈ ਯਾਰ, ਸ਼ਰੇਆਮ ਮੌਤ ਵੰਡੀ ਜਾ ਰਹੀ ਹੈ। ਜੋ ਦੋਸ਼ੀ ਨੇ ਨਜ਼ਰ ਆ ਰਹੇ ਨੇ, ਸਾਰੀਆਂ ਕਨਸਟੀਟਿਊਸ਼ਨ ਅਥਾਰਟੀਜ਼ ਉੱਤੇ ਕੁਐਸਚਨ ਉਠਾ ਚੁੱਕੀਆਂ ਨੇ, ਨੋਟਿਸ ਹੋ ਚੁੱਕਿਆ ਹੈ, ਫਿਰ ਵੀ ਮੌਤ ਵੰਡੀ ਜਾ ਰਹੀ ਹੈ। ਕੋਈ ਰੋਕੂ ਕਿ ਨਹੀਂ ਰੋਕੂ?
ਠੀਕ ਠੀਕ ਹੈ ਜੀ। ਕੋਈ ਸਵਾਲ ਪੁੱਛਣ ਵਾਲਾ ਹੈਗਾ?
ਪੁੱਛਣਾ ਕਿਸੇ ਨੇ?
ਦੋ ਮੌਕੇ ਅਜਿਹੇ ਆਏ ਨੇ,
ਓਏ ਭਰਾਵੋ, ਉਹ ਸਾਰੇ ਪ੍ਰੈਸ ਵਾਲਿਓ, ਤੁਹਾਨੂੰ ਬੇਨਤੀ ਕਰਦੇ ਆ, ਓਏ ਆ ਜਮਾਲਪੁਰੇ ਜਾ ਕੇ ਦਿਖਾ ਦਿਓ ਇੱਕ ਦਿਨ ਉਹ ਲੋਕਾਂ ਨੂੰ, ਆ ਕੈਮਰਾ ਰਾਹੀਂ ਦਰਸ਼ਨ ਕਰਾ ਦਿਓ ਜ਼ਹਿਰ ਦੇ, ਤੁਹਾਨੂੰ ਆਪੇ ਸਮਝ ਆ ਜੂ।
ਬੰਦ ਹੋ ਗਏ ਸੀ,
ਉਹ ਕਰੋਨੇ ਵੇਲੇ ਫੈਕਟਰੀਆਂ ਬੰਦ ਹੋ ਗਈਆਂ ਸੀ
ਇਹ ਫੈਕਟਰੀ ਬੰਦ ਹੋ ਗਈਆਂ, ਪਾਣੀ ਪੈ ਨਹੀਂ ਰਿਹਾ ਸੀ।
ਯਾਰ। ਮੈਂ ਯਾਰ ਪਾਣੀ ਗੁਰਬਾਣੀ ਕਹਿੰਦੇ ਆ ਪਾਣੀ ਪਿਓ ਆ,
ਘਰਾਂ ਦੇ ਵਿੱਚ ਤਾਂ ਲੋਕੀ ਸੀਗੇ।
ਉਹ ਗਵਰਨਮੈਂਟ ਭਰਾਵਾ, ਆ ਗਵਰਨਮੈਂਟ ਜਿਹਨੂੰ ਕਨਸਟੀਟਿਊਸ਼ਨ ਅਥਾਰਟੀ ਦਿੱਤੀ ਆ ਲੋਕਾਂ ਨੇ, ਚੁਣ ਕੇ ਭਾਏ ਨੇ, ਆਪਦੀ ਇਸਤੇਮਾਲ ਨਹੀਂ ਕਰ ਰਹੇ।
ਆ ਤੁਹਾਡੇ ਸਾਹਮਣੇ ਹੀ ਹੈ। ਸਾਨੂੰ ਗੱਲ ਰੱਖਣ ਦੀ ਵੀ ਮਨਾਹੀ ਆ, ਡਾਂਗਾ ਲੈ ਕੇ ਖੜੇ ਆ। ਤੇ ਉਧਰ ਸ਼ਰੇਆਮ ਅਸੀਂ ਦਰਖਾਸਤਾਂ ਵੀ ਦੇਤੀਆਂ, ਐਨਜੀਟੀ, ਪ੍ਰਦੂਸ਼ਣ ਬੋਰਡ ਸਭ ਨੇ ਲਿਖਤਾ, ਆਰਡਰ ਕਰਤਾ ਵੀ ਗੈਸ ਨੂੰ ਪਾਣੀ ਬੰਦ ਕਰੋ। ਕੌਣ ਬੰਦ ਕਰਾਉਣ ਜਾਂਦਾ? ਕਰਾਉਂਦੇ ਲਾਗੂ ਜਾ ਕੇ ਡਾਂਗਾ ਲੈ ਕੇ।
ਅਸੀਂ ਪੈਸੇ ਨਹੀਂ ਦੇ ਸਕਦੇ, ਲੋਕ ਪੈਸੇ ਨਹੀਂ ਦੇ ਸਕਦੇ, ਇਹ ਦੇ ਰਹੇ ਨੇ, ਇਸ ਲਈ ਚੱਲ ਰਿਹਾ ਕੰਮ।
ਲੈ
ਉਹ ਮਜ਼ਾਕ ਹੈ ਯਾਰ, ਇਹ ਮਜ਼ਾਕ ਕਰ ਰਹੇ ਨੇ।
ਉਹ ਉੱਥੇ ਮੰਜਾ ਢਹਾ ਦਿਓ ਕਿਸੇ ਦਾ ਲਿਜਾ ਕੇ।
ਇਹਨਾਂ ਤੁਹਾਨੂੰ ਇੱਕ ਗੱਲ ਮੈਂ ਕਹੂੰਗਾ, ਇਹ ਐਮਐਲਏਆਂ ਦੀ ਗੱਲ ਕਰਨਾ ਮਜ਼ਾਕ ਹੈ, ਇੱਕ ਸੀਰੀਅਸ ਮੈਟਰ ਹੈ। ਹਰ ਰੋਜ਼ ਕਿੰਨੇ ਬੰਦਿਆਂ ਨੂੰ ਕੈਂਸਰ ਹੋ ਰਿਹਾ ਹੈ, ਕਾਲਾ ਪੀਲੀਆ ਹੋ ਰਿਹਾ, ਲੋਕ ਹਸਪੀਟਲਾਈਜ਼ ਹੋ ਰਹੇ ਨੇ, ਮਰ ਰਹੇ ਨੇ। ਅਸੀਂ ਜੇ ਉਦੋਂ ਮਜ਼ਾਕ ਦੀ ਗੱਲ ਕਰਾਂਗੇ ਨਾ, ਤਾਂ ਇਹ ਮਜ਼ਾਕ ਦੀ ਗੱਲ ਉਹਨਾਂ ਮੌਤ ਵਾਲਿਆਂ ਨਾਲ ਇੱਕ ਤਰ੍ਹਾਂ ਦਾ ਧਰੋਹ ਹੋਊਗਾ, ਸਾਡੀ ਜ਼ਿਆਦਤੀ ਹੋਊਗੀ ਉਹਨਾਂ ਲੋਕਾਂ ਨਾਲ ਜੋ ਮਰ ਰਹੇ ਨੇ ਵਿਚਾਰੇ।
ਅਸੀਂ ਭਾਈ ਇਹ ਜ਼ਹਿਰਾਂ ਦਾ ਪੱਕਾ ਹੱਲ ਚਾਹੁੰਦੇ ਹਾਂ। ਜੇ ਅਸੀਂ ਲਾਲਾ ਲਾਲਾ ਕਰਾਉਣੀ ਹੁੰਦੀ ਬੰਦ ਕਰਕੇ ਇੱਕ ਤਾਂ ਅਸੀਂ ਉੱਥੇ ਕਹਿਣ ਦੇ ਬੰਦ ਕਰਾ ਦਾ ਗ੍ਰਿਫਤਾਰੀ ਦੇਤੀ, ਨਹੀਂ। ਅਸੀਂ ਜੋ ਜ਼ਹਿਰ, ਜੋ ਕੈਮੀਕਲ ਸਾਡੇ ਧਰਤੀ ਹੇਠਾਂ ਵੀ ਪਾਏ ਜਾ ਰਹੇ ਆ, ਸਾਡੇ ਹੋਰ ਵੀ ਦਰਿਆ ਨੇ, ਪੂਰੇ Punjab 'ਚ ਪਾਣੀ ਪੈ ਰਿਹਾ, ਇਕੱਲੇ ਬੁੱਢੇ ਦਰਿਆ ਦੀ ਗੱਲ ਨਾ ਕਰ ਗਏ, ਇਹਦਾ ਸ਼ੁਰੂਆਤ ਹੈ।
ਜੀ। ਹੁਣ ਤਿੰਨ ਦਸੰਬਰ ਨੂੰ ਹੋਏਗਾ।
ਅਸੀਂ ਮੈਂ ਕਿਹਾ ਸ਼ੁਰੂ ਕਰਕੇ ਪੂਰਾ ਇੱਕ ਇੱਕ ਬੂੰਦ ਬੂੰਦ ਅਸੀਂ ਜਾਂ ਧਰਤੀ ਹੇਠਾਂ ਤੇ ਜਾਂ ਦਰਿਆਵਾਂ 'ਚ ਨਹੀਂ ਪੈਣ ਦੇਣੀ। ਉਹਦੇ ਲਈ ਲੋਕੋ ਤੁਹਾਡੀ ਲੋੜ ਆ, ਲਹਿਰ ਦੀ ਲੋੜ ਆ। ਲੋਕ ਉੱਠਣਗੇ ਤਾਂ ਗੱਲ ਬਣਨੀ ਆ। ਆ ਸਾਡੀ ਕਾਲੀ ਬੇਈ, ਚਿੱਟੀ ਬੇਈ ਸਾਰੀਆਂ ਜ਼ਹਿਰੀਲੀਆਂ ਨੇ, ਰਾਵੀ ਬਿਆਸ ਜ਼ਹਿਰੀਲੇ ਨੇ। ਧਰਤੀ ਹੇਠਾਂ ਬੋਰ ਕਰਕੇ ਵੱਡੇ ਵੱਡੇ ਬੋਰ ਕੀਤੇ ਹੋਏ, ਖੂਹ ਕੀਤੇ ਹੋਏ, ਉਹ ਸਿੱਧਾ ਪਾਣੀ ਸੁੱਟ ਰਹੇ ਆ।
ਆਹ ਜੀਰਾ ਫੈਕਟਰੀ ਕੀ ਕਰ ਰਹੀ ਸੀ, ਆ ਬਰਨਾਲੇ ਵਾਲੇ ਕੀ ਕਰ ਰਹੇ ਆ, ਫਤਿਹਗੜ੍ਹ ਸਾਹਿਬ ਕੀ ਹੋ ਰਿਹਾ, ਹਮੀਰਾ ਪਿੰਡ ਕੋਲੇ ਕੀ ਹੋ ਰਿਹਾ?
ਆ ਜਿਹਦੇ 'ਚ ਕੀ ਹੋਇਆ? ਹਾਂ,
ਸਾਰੀਆਂ ਫੈਕਟਰੀਆਂ ਜੋ ਬੋਰ ਕਰਕੇ ਥੱਲੇ ਪਾਣੀ ਪਾ ਰਹੀਆਂ ਨੇ। ਆ ਸਾਡੀ ਹੰਸਲਾ ਨਦੀ ਸੀਗੀ, ਇਹ ਵੀ ਇਤਿਹਾਸਕ ਨਦੀ ਸੀ, ਨਾਲਾ ਬਣਾਤਾ। ਕਿੰਨੀਆਂ ਨਦੀਆਂ ਨੇ। ਸੰਗਾ ਸਟ੍ਰੇਨ ਕੀ ਕਰ ਰਹੀ ਹੈ ਜਲੰਧਰ ਵੱਲੋਂ,
ਜੇ ਅਸੀਂ ਕੋਈ ਐਂ ਕਰਨਾ ਹੁੰਦਾ ਨਾ, ਲਾਲਾ ਲਾਲਾ ਕਰਾਉਣ ਦੇ ਗ੍ਰਿਫਤਾਰੀ ਦੇ ਦਿੰਦੇ ਵੀ ਨਹੀਂ ਅਸੀਂ ਤਾਂ ਗਏ ਸੀ, ਨਹੀਂ ਅਸੀਂ ਕਹਿਣ ਦੇ ਬੰਦ ਕਰਤਾ।
ਅਸੀਂ ਬੰਦ ਕਰਤਾ ਕਹਿ ਦਿੰਦੇ ਅਸੀਂ ਜੇ ਰੈਸ ਜੇ ਅਸੀਂ ਰੈਸਲ ਕਰ ਲਈ ਅਸੀਂ ਬੰਦ ਵੀ ਕਰ ਦਿੰਦੇ।
ਹਾਂ
ਪਰ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਜਾਨਾਂ ਜਾ ਰਹੀਆਂ ਨੇ, ਲੋਕ ਮਰ ਰਹੇ ਨੇ, ਇਹਨਾਂ ਨੂੰ ਬਚਾਉਣਾ ਹੈ।
ਵੀ ਨਹੀਂ, ਉਹ ਹੱਲ ਭਾਲੋ ਭਾਲੋ ਪੱਕਾ ਇਹਦਾ।
ਇਹਨਾਂ ਨੂੰ ਕਿਵੇਂ ਬਚਾਵਾਂਗੇ ਜੇ ਤੁਸੀਂ ਨਹੀਂ ਉੱਠੋਗੇ ਤਾਂ? ਅਸੀਂ ਤਿੰਨ ਤਰੀਕ ਨੂੰ ਵੀ ਆਣੇ ਆ, ਜੇ ਤਿੰਨ ਤਰੀਕ ਨੂੰ ਅਸੀਂ ਤਾਂ ਬੰਦ ਕਰ ਦੇਣਾ, ਤੇ ਜੇ ਤੁਸੀਂ ਨਹੀਂ ਆਉਂਗੇ ਭਾਈ ਤੁਹਾਡੀ ਮਰਜ਼ੀ।
ਆ ਤੁਹਾਨੂੰ ਇੱਕ ਬੇਨਤੀ ਆ, ਤੁਹਾਡੇ ਇੱਕ ਪੱਤਰਕਾਰ ਭਰਾ ਮਨੋਜ ਹੀਰੇ ਤੇ ਦੰਗੇ ਭੜਕਾਉਣ ਦਾ ਪਰਚਾ ਹੋਇਆ, ਕਿਉਂ ਹੋਇਆ ਪੁੱਛੋ ਨਾ ਇਹਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ, ਡੀਸੀਪੀ, ਏਸੀਪੀ ਨੂੰ ਪੁੱਛੋ, ਸੀਪੀ ਨੂੰ ਪੁੱਛੋ ਜੀ।
ਸਿਰਫ ਇੱਕ ਪੋਸਟ ਪਾਉਣ ਤੇ ਕਹਿੰਦੇ ਜੀ ਦੰਗੇ ਭੜਕਾਉਣ ਦਾ ਪਰਚਾ ਦੇ ਉਹ ਪੱਤਰਕਾਰ ਮਨੋਜ ਹੀਰੇ ਤੇ। ਤੇ ਜਿਹੜੇ ਬੰਦੇ ਸ਼ਰੇਆਮ ਕਹਿ ਰਿਹਾ ਐ ਕਰ ਦਾਂਗੇ, ਉਹ ਕਰ ਦਾਂਗੇ, ਕੋਈ ਕਾਰਵਾਈ ਨਹੀਂ ਹੈ। ਹਰ ਪਾਸੇ ਜ਼ਬਾਨ ਬੰਦੀ ਆ, ਮਾਲੀ ਦੇਖ ਲਓ ਕੀ ਮਾਲੀ ਆਦਾ ਥ੍ਰੈਟ ਸੀ ਬਈ ਸਰਕਾਰਾਂ ਲਈ, ਉਹ ਚੱਕ ਕੇ ਅੰਦਰ ਦੇਤਾ। ਇਹ ਜੀ ਦੰਗੇ ਭੜਕਾਤੇ ਜੀ, ਇਹਨੇ ਇਹਨੇ ਭਾਵਨਾਵਾਂ ਜੀ ਦੂਜਿਆਂ ਦੀਆਂ ਉਹ ਕਰਤੀਆਂ। ਉਹ ਹਾਲਾਂਕਿ ਉਹਦਾ ਇਹ ਕਹਿ ਰਿਹਾ ਵੀ ਕੋਈ ਭਾਵਨਾ ਭੜਕਾਈ ਨਹੀਂ ਸਾਡੀ, ਇਹਦੇ ਬਾਵਜੂਦ ਚੱਕ ਕੇ ਮਾਲੀ ਵਰਗੇ ਅੰਦਰ ਦੇਤਾ ਯਾਰ। ਹਰ ਬੰਦੇ ਦੀ ਜ਼ਬਾਨ ਨੂੰ ਜਿੰਦਾ ਲਾ ਰਹੇ ਆ। ਭੁੱਲ ਜਾ ਪੰਚਾਂ ਪੱਤਾ ਹੀ ਪਾੜਦੇ ਆ, ਉਹ ਰੱਬ ਵੀ ਦੇਖਦਾ ਓਏ। ਆ ਜਾ ਲੀਹ ਤੇ, ਤੇਰੇ ਕੋਲ ਦੋ ਸਾਲ ਲੈ ਗਏ, ਪਹਿਲਾਂ ਪਹਿਲੇ ਹੀ ਲਾ ਦੇਣਗੇ ਤੈਨੂੰ ਇਹ।
ਇੱਕ ਆਖਰੀ ਗੱਲ ਕਹਿ ਕੇ ਕਰਨਲ ਸਾਹਿਬ ਨੇ ਫਿਰ ਗੱਲ ਕਹਿਣੀ ਹੈ, ਤੁਸੀਂ ਜੋ ਵੀ ਆਪਦਾ ਵਨ ਬਾਈ ਵਨ ਵੀ ਕਰਨਾ। ਇੱਕ ਗੱਲ ਆਣੇ ਹੈ ਕਿ ਮੈਂ, ਲੱਖਾ, ਬੈਂਸ ਸਾਹਿਬ, ਜਸਕੀਰਤ ਜੀ, ਕਰਨਲ ਸਾਹਿਬ, ਅਸੀਂ ਜੋ ਕਹਿ ਰਹੇ ਹਾਂ ਛੱਡੋ ਪਰੇ। ਜੋ Bhagwant Mann ਪਹਿਲਾਂ ਕਹਿੰਦਾ ਰਿਹਾ ਜਾਂ ਸਪੀਕਰ ਸਾਹਿਬ ਸਾਡੇ ਕਹਿੰਦੇ ਰਹੇ ਆ, ਕੱਲਾ ਉਹ ਕਰ ਦਿਓ, ਸਾਡਾ ਕੁਛ ਬਣਾ ਕਰੋ, ਬਸ ਗੱਲ ਹੀ ਖਤਮ। ਇਹ ਕਰ ਦਿਓ ਬਸ, ਕਰੂੰਗੇ ਤੇ ਜੇ ਨਹੀਂ ਕਰੂੰਗੇ ਤਾਂ ਇੰਨਾ ਦੱਸੋ, ਉਦੋਂ ਗਲਤ ਬੋਲਿਆ ਸੀ, ਉਹਦੀ ਮਾਫੀ ਮੰਗ ਲਓ ਜਾਂ ਹੁਣ।
ਹੁਣ ਵਾਲੇ ਆਰਡਰ ਹੀ ਕਰਦੇ ਹੋ, ਹੁਣ ਵਾਲੇ ਆਰਡਰਾਂ ਦੀ।
ਤੇ ਜੇ ਤੁਸੀਂ ਦੋਨੇ ਨਹੀਂ ਕਰੋਗੇ ਤੇ ਸ਼ਰਮੀ ਧਾਰ ਕੇ ਚੁੱਪ ਬੈਠੇ ਰਹੋਗੇ ਤਾਂ ਤਿੰਨ ਦਸੰਬਰ ਨੂੰ ਤੁਹਾਨੂੰ ਕਹਿ ਰਹੇ ਹਾਂ ਲਲਕਾਰ ਕੇ, ਚਿੱਟੇ ਦਿਨ ਬੰਦ ਕਰਾਂਗੇ ਔਰ ਕਰਾਂਗੇ ਵੀ ਤਾਜਪੁਰ ਵਾਲੀ ਰੋਡ ਵਾਲਾ, ਫੋਕਲ ਪੁਆਇੰਟ ਵਾਲਾ, ਨੌਂ ਕਰੋੜ ਲੀਟਰ ਜਿੱਥੋਂ ਪਾਣੀ ਪੈਂਦਾ, ਸ਼ਰੇਆਮ ਜਾ ਕੇ ਬੰਦ ਕਰਾਂਗੇ। ਰੋਕਦੇ ਆ ਤਾਂ ਰੋਕ ਲਿਓ ਜੇ। ਇਹ ਗੁਨਾਹ ਹੈ ਅਗਰ ਇਨਸਾਨੀਅਤ ਦੀ ਸੇਵਾ ਕਰਨਾ, ਤਾਂ ਇਹ ਗੁਨਾਹ ਅਸੀਂ ਕਰਨ ਜਾ ਰਹੇ ਹਾਂ ਤਿੰਨ ਦਸੰਬਰ।
Punjab ਦੇ ਲੋਕੋ, ਤੁਸੀਂ ਸੋਚ ਲਿਓ, ਜੇ ਇਹ ਜ਼ਹਿਰਾਂ ਤੁਹਾਨੂੰ ਪਿਲਾਉਣ ਤੋਂ ਰੋਕਣੇ, ਸਾਨੂੰ ਤੁਹਾਨੂੰ ਮਾਰਨਾ ਚਾਹੁੰਦੇ ਆ। ਇਹ ਤੁਸੀਂ ਫੈਸਲਾ ਕਰਨਾ ਵੀ ਉੱਠ ਕੇ ਜ਼ਹਿਰਾਂ ਬੰਦ ਕਰਨੀਆਂ ਕਿ ਜ਼ਹਿਰ ਪੀ ਕੇ ਮਰਨਾ। ਠੀਕ ਹੈ ਜੀ।